ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਆਸਲ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਮੋਸਟਲੀ ਸਾਰੇ ਵੀਰ ਜਾਣਦੇ ਹੋ ਦੋਸਤੋ ਤੁਸੀਂ, ਬਿਲਕੁਲ ਭਾਉ ਫਤਿਹ ਸਿੰਘ ਦੇ ਬਿਲਕੁਲ ਘਰੇ ਖੜੇ ਹਾਂ ਆਪਾਂ, ਠੀਕ ਹੈ ਜੀ। ਬੇਸ਼ੱਕ ਦੋਸਤੋ ਸਰੀਰਕ ਪੱਖੋਂ ਕਹਿ ਲਈਏ ਵੀ ਆਪਣੇ ਵਿਚਕਾਰ ਅੱਜ ਭਾਊ ਨਹੀਂ ਹੈਗਾ ਫਿਲਹਾਲ, ਉਹਨਾਂ ਦੇ ਬੇਟੇ ਵੀ ਜਿਹੜੇ ਦੋਸਤੋ ਹੈਗੇ ਨੇ, ਠੀਕ ਹੈ ਜੀ, ਜਵਾਈ ਵੀ ਉਹਨਾਂ ਦੇ ਆਪਣੇ ਨਾਲ ਹੋਣਗੇ, ਬਾਈ ਗੁਰ ਲਫਟੈਨ ਮੇਰੇ ਨਾਲ ਹੋਣਗੇ ਦੋਸਤੋ। ਤੇ ਪਸ਼ੂ ਵਪਾਰ ਦਾ ਕੰਮ ਆ ਵੀਰ, ਚਾਹੇ ਉਹਨਾਂ ਦੇ ਪਿਛੋਕੜ ਘਰ ਦੀ ਗੱਲ ਕਰ ਲਈਏ, ਅੰਮ੍ਰਿਤਸਰ ਦੀ ਗੱਲ ਕਰ ਲਈਏ, ਉੱਥੇ ਵੀ ਵਪਾਰ ਕੀਤਾ ਦੋਸਤੋ, ਤੇ ਬੈਕਗ੍ਰਾਉਂਡ ਜਿਹੜੀ ਆ ਵਪਾਰ ਦੇ ਨਾਲ ਜੁੜੀ ਆ, ਠੀਕ ਹੈ ਜੀ। ਤੇ ਵਿਕਰੀ ਵਾਲੇ ਪਸ਼ੂ ਆ ਇਸ ਘਰੇ ਆਉਂਦੇ ਰਹਿੰਦੇ ਆ, ਤੁਸੀਂ ਸਮੇਂ-ਸਮੇਂ ਦੇ ਨਾਲ ਸੰਪਰਕ ਬਣਾ ਕੇ ਰੱਖ ਸਕਦੇ ਹੋ। ਅੱਜ ਇਸ ਵੀਡੀਓ ਦੇ ਵਿੱਚ ਪੰਜ ਨਗ ਤੁਹਾਨੂੰ ਦਿਖਾ ਦਾਂਗੇ, ਤੋਕੜ ਗੱਭਣ ਮੱਝਾਂ ਵੀ ਹੋਣਗੀਆਂ ਦੋਸਤੋ, ਸੱਜਰ ਮੱਝਾਂ ਵੀ ਹੋਣਗੀਆਂ। ਪੂਰੀ ਡਿਟੇਲ ਆਪਾਂ ਵੀਰ ਗੁਰ ਲਫਟੈਨ ਦੇ ਨਾਲ ਗੱਲਬਾਤ ਕਰ ਲਾਂਗੇ, ਠੀਕ ਹੈ ਜੀ। ਤੇ ਅੱਜ ਪੰਜ ਨਗ ਜਿਹੜੇ ਆ ਤੁਹਾਨੂੰ ਆਪਾਂ ਇਸ ਘਰੋਂ ਦਿਖਾ ਦਾਂਗੇ, ਠੀਕ ਆ। ਐਨੀਮਲ ਜਿਹੜਾ ਪਸੰਦ ਆਊਗਾ, ਜਿਹੜੀ ਮੱਝ ਪਸੰਦ ਆਊਗੀ, ਤਸੱਲੀ ਤੁਸੀਂ ਕਰਨੀ ਆ। ਸਾਰੇ ਪਸ਼ੂ ਬਿਲਕੁਲ ਮਿਲਕ ਤੇ ਆ, ਜਿੰਨਾ ਜਿੰਨਾ ਮਿਲਕ ਥੱਲੇ ਹੋਇਆ ਉਹ ਵੀ ਦੱਸਿਆ ਜਾਊਗਾ, ਰੇਟ ਭਾਅ ਪੜਤਾ ਬਿਲਕੁਲ ਇਸ ਵੀਡੀਓ ਦੇ ਵਿੱਚ ਦੋਸਤੋ ਕੀਤਾ ਜਾਊਗਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਅੱਗੇ ਕੁਝ ਨਵੇਂ ਫਾਰਮਰ ਵੀਰਾਂ ਤੱਕ ਵੀ ਜਿਹੜੀ ਆ ਵੀਡੀਓ ਪਹੁੰਚ ਸਕੇ। ਪੱਚੀ ਅਗਸਤ ਨੂੰ ਦੋਸਤੋ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਤੁਸੀਂ ਨੋਟ ਕਰ ਸਕਦੇ ਹੋ, ਕੋਈ ਡੇਢ ਵਜੇ, ਇੱਕ ਡੇਢ ਵਜੇ ਦੁਪਹਿਰ ਦਾ ਸਮਾਂ ਹੈ। ਤੇ ਆਜੋ ਕਰਦੇ ਹਾਂ ਗੱਲਬਾਤ, ਵਿਖਾਉਣੇ ਆ ਕੱਲਾ ਕੱਲਾ ਪਸ਼ੂ ਤੁਹਾਨੂੰ ਖੋਲ ਕੇ ਤੋੜ ਕੇ ਤੇ ਪੂਰੀ ਗੱਲਬਾਤ ਕਰਦੇ ਹਾਂ ਵੀਰ ਹੋਰਾਂ ਦੇ ਨਾਲ। ਆਜੋ ਜੀ। ਸਭ ਤੋਂ ਪਹਿਲਾਂ ਵੀਰ ਗੁਰ ਲਫਟੈਨ ਸਿੰਘ, ਕੀ ਹਾਲ ਨੇ?
ਵਧੀਆ ਵੀਰ ਜੀ, ਵਧੀਆ, ਤੁਸੀਂ ਸੁਣਾਓ, ਸਭ ਠੀਕ ਠਾਕ ਜੀ?
ਬਹੁਤ ਵਧੀਆ, ਬਹੁਤ ਵਧੀਆ ਵੀਰ। ਅੱਛਾ ਲਫਟੈਨ ਭਾਈ, ਹੁਣ ਕਾਫੀ ਵਿੱਚ ਵਕਫਾ ਪੈ ਜਾਂਦਾ, ਵਿੱਚ ਥੋੜਾ ਜਿਹਾ ਅੰਤਰ ਪਾ ਕੇ ਆਉਂਦੇ ਜੀ ਸਾਹਮਣੇ।
ਰਕਬਾ ਵੀਰ ਜੀ ਤੁਹਾਨੂੰ ਕੀ ਦੱਸਾਂ ਵੀ ਮੈਂ ਨਾ ਹੈਗਾ ਇਕੱਲਾ ਜਾਣਾ, ਨਾਲ ਦਾ ਵੀ ਇਹ ਚਲ ਗਿਆ ਬਾਹਰ ਕਤਰ, ਤੇ ਉਹਦਾ ਕਰਕੇ ਤੇ ਇੱਕ ਪੈਲੀ ਪੂਲੀ ਠੇਕੇ ਰੱਖ ਬੈਠੇ ਵਾਹਵਾ ਥਾਂ, ਤੇ ਉਹਦਾ ਕਰਕੇ ਇਕੱਲਾ ਹੀ ਫਸੇ ਰਹੇ ਆ ਤੇ ਨਿ- ਨਿਕਲੇ ਨਹੀਂ ਗਿਆ ਮਾਲ ਡੰਗਰ ਨੂੰ।
ਹਾਂ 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 ਇੱਕ ਉਹ ਵੀ ਦਿਨ ਸੀ ਭਾਊ ਫਤਿਹ ਸਿੰਘਾਂ ਦੇ ਵੀ ਦੂਜੇ ਤੀਜੇ ਦਿਨ ਹੀ ਉਹਨੂੰ ਬੱਲੇ ਬੱਲੇ ਕਰਵਾ ਦਿੰਦਾ ਸੀ ਭਾਊ, ਹੈਨਾ, ਦੂਜੇ ਤੀਜੇ ਦਿਨ ਰੀਸਾਂ ਹੋਣੀਆਂ ਔਖੀਆਂ ਬੰਦੇ ਨਾਲ ਬੰਦੇ ਦੀ।
ਕਰਾ ਦਿੰਦੇ ਸੀ, ਕਰਾ ਦਿੰਦੇ ਸੀ, ਉਹਦੀਆਂ ਰੀਸਾਂ ਨਹੀਂ ਸਾਡੇ ਕੋਲ ਹੁੰਦੀਆਂ ਪਈਆਂ। ਤੇ ਪਰ ਇਹ ਆ ਵੀ ਚਲੋ ਕੋਸ਼ਿਸ਼ ਕਰਦੇ ਆ ਵੀ ਚਲੋ ਵੀ ਤੁਰੇ ਰਹੀਏ ਇਹ।
ਹਾਂ ਬਿਲਕੁਲ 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 ਬਿਲਕੁਲ।
ਹਾਂਜੀ, ਉਹਨਾਂ ਦੀ ਲੀਹ ਤੇ।
ਇੱਕ ਵਾਰੀ ਤਾਂ ਜਿਹੜੀ ਆ ਦੋਸਤੋ ਮਾਝੇ ਏਰੀਆ ਦੀ ਗੱਲ ਕਰ ਲਈਏ, ਪੱਟੀ ਸ਼ਹਿਰ ਦੀ ਗੱਲ ਕਰ ਲਈਏ, ਅਸਲ ਪਿੰਡ ਦੀ ਗੱਲ ਕਰ ਲਈਏ, ਵੀ ਮੈਨੂੰ ਲੱਗਦਾ ਵੀ ਭੈਣ ਭਰਾ ਜਿਵੇਂ ਕਿਸੇ ਸੈਲੀਬ੍ਰਿਟੀ ਨੂੰ ਮਿਲਣ ਆਉਂਦੇ ਹੁੰਦੇ ਸੀ ਨਾ, ਵੀ ਉਹ ਗੱਲਬਾਤ ਹੋ ਗਈ ਸੀ ਭਾਊ ਫਤਿਹ ਸਿੰਘ ਦੀ। ਤੇ ਬੜੀ ਦੂਰ ਦਰਾਡਿਓਂ ਭੈਣ ਭਰਾ ਇੰਨਾ ਕੁ ਜ਼ਿਆਦਾ ਮਾਣ ਸਤਿਕਾਰ ਪਿਆਰ ਕਰਦੇ ਸੀਗੇ। ਚਲੋ ਬਾਕੀ ਆਪਣੇ ਵਿੱਚ ਅੱਜ ਮੌਜੂਦ ਨਹੀਂ ਕਿ ਚਲੋ ਚੇਤੇ ਆਉਂਦੇ ਨੇ, ਚੇਤੇ ਜ਼ਰੂਰ ਆਉਂਦੇ ਰਹਿਣਗੇ। ਤੇ ਆਜੋ ਨਾਲੋਂ ਕਰਦੇ ਹਾਂ ਦੋਸਤੋ ਸ਼ੁਰੂਆਤ ਕਰਦੇ ਹਾਂ। ਤੇ ਗੁਰਲਫਟੈਨ ਬਾਈ, ਆ ਮੱਝਾਂ ਪੰਜ ਦਿਖਾਉਣੀਆਂ, ਤੋਕੜ ਗੱਭਣ ਵੀ ਹੈਗੇ ਨਾਗ, ਸੱਜਰ ਸੂਈਆਂ ਵੀ ਆ।
ਹਾਂਜੀ, ਪੰਜ ਸੱਜਣਾ ਸੂਈਆਂ ਵੀ ਹੈਗੀਆਂ ਵੀਰ ਜੀ, ਆਪਣੇ ਕੋਲ ਤੋਕੜਾਂ ਗੱਭਣਾਂ ਵੀ ਨਾਗ ਹੈਗੇ ਆ।
ਠੀਕ ਹੈ ਜੀ।
ਹਾਂਜੀ।
ਤੇ ਕੋਈ ਗੱਲ ਨਹੀਂ, ਆਜੋ ਕਰਦੇ ਹਾਂ ਸ਼ੁਰੂਆਤ। ਪਹਿਲੇ ਨੰਬਰ ਤੋਂ ਲਫਟੈਨ ਬਾਈ, ਜਿਹੜੀ ਇਹ ਮੱਝ ਇੱਥੇ ਚਾਨਣਾ ਪਾਓ ਵੀ ਜਿਹੜੀ ਇਹ ਝੋਟੀ ਆ, ਸੂਆ ਕਿੰਨਵਾਂ ਤੇ ਕਿੰਨਾ ਕੁ ਟਾਈਮ ਆ?
ਇਹ ਵੀ ਜੀ ਪਹਿਲੇ ਸੂਏ ਸੂਈ ਹੈ ਵੀਰ ਜੀ।
ਪਹਿਲਣ?
ਹਾਂਜੀ, ਪਹਿਲੇ ਨਾ।
ਅੱਛਾ ਜੀ,
ਤੇ ਐ ਟਾਈਮ ਵੀਰ ਜੀ ਇਹ ਥੱਲੇ ਹੋਊਗਾ ਕੋਈ ਅੱਠ ਹੋ ਜੇ, ਪੱਕਾ ਅੱਠ ਕਿਲੋ ਦੁੱਧ ਹੈਗਾ, ਤੁਸੀਂ ਸੱਤ ਮੰਨ ਕੇ ਚੱਲਿਓ ਵੀਰ ਜੀ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ,
ਹਾਂਜੀ, ਮਗਰ ਕਟਾ ਜੇ ਇਹਦੇ। ਤੇ ਇਹਨੂੰ ਅੱਜ ਪੱਚੀ ਛੱਬੀ ਦਿਨ ਹੋ ਗਏ ਵੀਰ ਜੀ ਸੂਈ ਨੂੰ।
ਠੀਕ ਹੈ ਜੀ।
ਹਾਂਜੀ
ਪੱਚੀ ਛੱਬੀ ਦਿਨ ਦੋਸਤੋ ਜਿਹੜੀ ਇਸ ਝੋਟੀ ਨੂੰ ਹੋ ਗਏ ਆ ਸੂਈ ਨੂੰ, ਮਗਰ ਕੱਟਾ।
ਹਾਂਜੀ ਹਾਂਜੀ।
ਤੇ ਪਹਿਲਾਂ ਝੋਟੀ ਵੀਰ ਦੱਸ ਰਿਹਾ ਵੀ ਪਹਿਲਾ ਸੂਆ ਸੂਈ ਹੈ, ਥੋੜਾ ਜਿਹਾ ਹੋ ਸਕਦਾ ਹੈ ਪਸ਼ੂ ਕੋਈ ਦੱਬਾ ਮਾਰ ਕੇ ਕੋਈ ਸਾਲ ਲੇਟ ਬਣਿਆ ਹੋਵੇ, ਪੱਕਾ ਪੱਕ ਪੱਕ ਕੇ ਪਸ਼ੂ, ਠੀਕ ਆ, ਬਣਿਆ ਹੋਵੇ। ਤੇ ਸਿੰਗ ਤੁਸੀਂ ਵੇਖ ਲਓ, ਠੀਕ ਹੈ ਜੀ, ਬੈਕ ਸਾਈਡ ਤੋਂ ਥੋੜੇ ਦਾਤੀ ਸਿੰਗੇ ਆ। ਬਾਕੀ ਕੱਦ ਕਾਠ ਦੀ ਬੜੀ ਸੋਹਣੀ ਆ, ਕੱਦ ਕਾਠ ਤੁਹਾਨੂੰ ਵਿਖਾਉਣੇ ਆ, ਬੜਾ ਵਧੀਆ ਕੱਦ ਕਾਠ, ਠੀਕ ਹੈ ਜੀ, ਬਿਲਕੁਲ ਪਤਲੇ ਪਿੰਡੇ ਦੀ ਆ।
ਵੀਰ ਸਾਈਡ ਤੇ ਆ ਪੁੱਤ।
ਆਹ ਲਓ ਪੁੱਤ, ਆਹ ਦੇਖੋ, ਠੀਕ ਹੈ ਜੀ, ਆਹ ਥਣ ਲੇਵਾ ਜੀ। ਅੱਛਾ, ਪੱਚੀਆਂ ਦਿਨਾਂ ਦੀ ਸੂਈ ਥੱਲੇ ਲਫਟੈਨ ਭਾਈ ਕਿੰਨਾ ਕੁ ਦੁੱਧ ਆ?
ਦੁੱਧ ਵਿੱਚ ਇਹਦੇ ਲਈ ਅੱਠ ਕਿਲੋ ਆ ਵੀਰ, ਕੋਈ ਜਿਹਨੇ ਸੌਦਾ ਕਰਨਾ ਸੱਤ ਕਿਲੋ ਦਾ ਮੰਨ ਕੇ ਕਰ ਲਿਓ ਜੀ।
ਕੋਈ ਸੱਤ ਕਿਲੋ ਮੰਨ ਕੇ ਕਰ ਲੈ।
ਹਾਂਜੀ, ਚੋ ਕੇ ਸੱਤ ਕਿਲੋ ਇੱਥੋਂ ਲੈ ਜੇ ਆਪਦੀ ਤਸੱਲੀ ਨਾਲ।
ਤੇ ਚਵਾਈ ਕਿਵੇਂ ਆ, ਭੂਰ ਛੱਟਾ ਕਿਸੇ ਪਾਸੇ?
ਬਾਕੀ ਤਿੰਨ ਸਾਹਿਬ ਥਾਂ ਵੀ ਜੀ ਸਾਫ, ਅਗਲੇ ਥਾਂ ਜਿਹੜਾ ਮਾੜਾ ਜਿਹਾ ਛੱਟਾ ਵਾ, ਬੇਮਲੂਮਾ ਆ।
ਮਾੜਾ ਜਿਹਾ ਅਗਲੇ ਥਣ ਬਹਿਣੀ ਵਾਲਾ ਜਿਹੜਾ ਅਗਲਾ।
ਹਾਂ, ਆਪਣਾ ਦੱਸਣ ਦਾ ਫਰਜ਼ ਬਣਦਾ ਵਾ, ਕਿਉਂ ਵੀ ਕਿਸੇ ਨੇ ਵੀਰ ਭਰਾ ਨੇ ਦੂਰੋਂ ਕਿਸੇ ਵੇਲੇ ਆਉਣਾ ਵਾ, ਉਹ ਆ ਗਏ ਇੱਥੇ ਆ ਗਏ ਅਗਲਾ ਕਰੇ ਤਾਂ ਆਪਾਂ ਪਹਿਲਾਂ ਦੱਸਾਂਗੇ ਵੀ ਇੰਨਾ ਨਹੀਂ ਕੋਈ ਖਾਸ।
ਹਾਂ ਹਾਂ ਆਹਾ
ਹਾਂ, ਚੋਂ ਚਾਂ ਜੇ ਇੱਕ ਨੰਬਰ ਆ, ਵਧੀਆ ਸੀਸ ਲੱਗ ਗਿਆ, ਮਾੜਾ ਜਿਹਾ ਬੇਮਲੂਮਾ ਜਿਹਾ ਵੇਖੋ, ਧਾਰ ਵਧੀਆ ਵੱਜ ਕੇ ਆਉਂਦੀ ਆ।
ਆਹ ਹਾਂ ਹਾਂ ਹਾਂ
ਆ ਵੇਖੋ ਇਹੋ ਜਿਹੀ ਨਹੀਂ ਕੋਈ ਚੱਕਰ ਹੈਗਾ।
ਹਾਂ
ਛੱਟਾ ਵੀ ਆਪਣਾ ਵੀ ਜੇ ਕੋਈ ਅਣਜਾਣ ਬੰਦਾ ਚੋਵੇ ਤਾਂ ਵੱਜ ਜਾਂਦਾ ਥਣ, ਤੇ ਪਰ ਇਹ ਵੀ ਜੇ ਕੋਈ
ਬਿਲਕੁਲ ਬਿਲਕੁਲ ਬਿਲਕੁਲ। ਉਹ ਥੋੜੀ ਆਦਤ ਬਣ ਗਈ, ਮੁੱਠੀ ਉਹ ਸਾਨੂੰ ਦੱਬੀ ਤੇ ਫਿਰ ਫਿਰ ਨਹੀਂ ਮਹਿਸੂਸ ਹੋਊਗਾ।
ਹਾਂ ਹਾਂਜੀ ਹਾਂਜੀ ਉਹ ਤਾਂ ਵਧੀਆ।
ਤੇ ਮਾੜਾ ਜਿਹਾ ਛੱਟਾ, ਬਾਕੀ ਚਵਾਈ ਚੁਈ ਪੋਲੀ।
ਹਾਂ, ਚਵਾਈ ਪੋਲੀ ਇੱਕ ਨੰਬਰ ਹੈ ਵੀਰ ਜੀ।
ਠੀਕ ਆ ਜੀ। ਮੁੱਲ ਭਾਈ ਲੈਫਟਨ ਕੀ ਰਹੂਗਾ ਇਹਦਾ?
ਮੁੱਲ ਵੀ ਜੀ ਇਹਦਾ ਸਤਵੰਜਾ ਹਜ਼ਾਰ ਰੁਪਇਆ ਕਰਦੇ ਆ, ਹਾਂ ਨਾ ਪਚਵੰਜਾ ਹਜ਼ਾਰ ਦੀ ਦੇ ਦਾਂਗੇ।
ਆਹਾ, ਪਚਵੰਜਾ ਹਜ਼ਾਰ ਦੀ।
ਹਾਂਜੀ, ਪਚਵੰਜਾ ਹਜ਼ਾਰ ਦੀ।
ਠੀਕ ਆ ਜੀ, ਖੁੱਲ ਗਏ।
ਹਾਂਜੀ।
ਪਚਵੰਜਾ ਹਜ਼ਾਰ ਦੀ ਦੋਸਤੋ ਪਹਿਲੇ ਨੰਬਰ ਤੇ ਜਿਹੜੀ ਇਹ ਝੋਟੀ ਆ ਇਹ ਦਿੱਤੀ ਜਾਊਗੀ। ਪੱਚੀਆਂ ਦਿਨਾਂ ਦੀ ਸੂਈ ਆ, ਅੱਠ ਕਿਲੋ ਦੁੱਧ ਪਰ ਸੱਤ ਕਿਲੋ ਮੰਨ ਕੇ ਤੁਸੀਂ ਸੌਦਾ ਕਰ ਲਿਓ, ਠੀਕ ਆ। ਹਾਈਟ ਕੱਦ ਦੀ ਸੋਹਣੀ ਆ, ਰਾਜੀ ਆ, ਪੂਰੀ ਪਲੀ, ਠੀਕ ਆ। ਵਜਨ ਵਜਨ ਤੁਸੀਂ ਵੇਖ ਹੀ ਸਕਦੇ ਹੋ ਵੀਡੀਓ ਦੇ ਵਿੱਚ, ਰਾਜੀ ਵਜਨਦਾਰ, ਠੀਕ ਆ। ਸੋ ਚਵਾਈ ਜਿਹੜੀ ਆ ਪੋਲੀ ਆ। ਬਾਕੀ ਕਿਸੇ ਵੀਰ ਨੇ ਖਰੀਦਦਾਰ ਨੇ ਖਰੀਦਣੀ ਆ, ਆਪਦੀ ਤਸੱਲੀ ਉਹਨੇ ਕਰ ਹੀ ਲੈਣੀ ਆ, ਸਾਈ ਬਿਆਨਾ ਕਰਕੇ ਆਪਦੀ ਤਸੱਲੀ ਕਰ ਲਿਓ। ਦਿਲ ਨੂੰ ਲੱਗੀ ਫੱਬੀ ਤੇ ਜ਼ਰੂਰ ਬਾਕੀ ਪੇਮੈਂਟ ਕਰਕੇ ਦੋਸਤੋ ਪਸ਼ੂ ਆਪਣੇ ਘਰ ਲੈ ਕੇ ਜਾ ਸਕਦੇ ਹੋ। ਬਾਕੀ ਥਣ ਦੇਵਾ ਬਹੁਤ ਵਧੀਆ ਜੀ, ਠੀਕ ਹੈ ਜੀ, ਥਣ ਦੇਵਾ ਵਧੀਆ ਤੇ ਚਵਾਈ ਪੋਲੀ ਆ। ਕਿਸੇ ਭੈਣ ਨੇ ਚਵਾਈ ਕਰਨੀ ਆ, ਵੀਰ ਨੇ ਕਰਨੀ ਆ, ਤੁਸੀਂ ਈਜ਼ੀਲੀ ਜਿਹੜੀ ਆ ਚਵਾਈ ਉਹ ਕਰ ਸਕਦੇ ਹੋ। ਤੇ ਲੈਣ ਦੇਣ ਵੀ ਬੜਾ ਜਾਇਜ਼, ਠੀਕ ਆ। ਤੇ ਬਵੰਜਾ ਕੀਤਾ ਸੀਗਾ ਜੀ,
ਨਹੀਂ ਵੀਰ ਜੀ, ਇਹ ਸਤਵੰਜਾ ਕੀਤਾ ਜੀ, ਪਚਵੰਜਾ ਹੀ ਦੇ ਦਾਂਗੇ।
ਪਚਵੰਜਾ ਦੀ ਹਾਂ ਨਾ ਜਿਹੜੀ, ਠੀਕ ਆ ਜੀ, ਸਤਵੰਜਾ ਹਜ਼ਾਰ।
ਹਾਂਜੀ, ਪਚਵੰਜਾ ਹੀ ਦੇ ਦਾਂਗੇ, ਵਿੱਚ ਥੋੜਾ ਬਹੁਤਾ ਮਾਨਦਾਨ ਕਰਦਾ ਘਰੇ ਆਇਆ ਦਾ ਜ਼ਰੂਰ।
ਲਓ ਜੀ, ਦੁੱਧੋਂ ਮਤਲਬ ਕਿ ਚੜ੍ਹ ਵੀ ਸਕਦੀ ਹੈ।
ਹਾਂਜੀ, ਦੁੱਧੋਂ ਵੀ ਜੀ ਤੁਹਾਨੂੰ ਦੱਸਣਾ ਵੀ ਮੈਂ ਨਾ ਇਕੱਲਾ ਕਰਕੇ ਫਸਿਆ ਕਰਕੇ ਝੋਨੇ ਝਾਨੇ ਬਹੁਤ ਜ਼ਿਆਦਾ ਔਖਾ ਹੈ ਇਹ ਕੰਮ।
ਅੱਛਾ ਜੀ, ਆਹੋ ਬਿਲਕੁਲ,
ਹਾਂਜੀ, ਇੱਕ ਮਕਈ ਸੁੱਟਦੇ ਛੱਡਦੇ ਰਹੇ ਹਾਂ ਗਿਆਰਾਂ ਇੱਕੀ ਲਾ ਕੇ ਨਾ, ਅੱਜ ਤੋਂ ਵੀਹ ਦਿਨੋਂ ਬਹੁਤ ਥੋੜਾ ਬਹੁਤ ਜ਼ਿਆਦਾ ਬਿਜੀ ਹਾਂ, ਬਹੁਤ ਜ਼ਿਆਦਾ ਹੀ।
ਹਾਂ ਬਿਲਕੁਲ ਬਿਲਕੁਲ ਬਿਲਕੁਲ।
ਕਈ ਵੀਰ ਭਰਾਵਾਂ ਦੇ ਫੋਨ ਆਉਂਦੇ ਰਹੇ, ਇੱਕ ਵੀਰ ਸਰੋਂ ਰੁੱਸ ਗਿਆ, ਆਂਦਾ ਵੀ ਤੇਰਾ ਨੰਬਰ ਡਿਲੀਟ ਕਰ ਦਈਏ ਜੇ ਨਹੀਂ ਸਾਡਾ ਫੋਨ ਚੁੱਕਣਾ ਹੁੰਦਾ ਰੇ ਆ।
ਅੱਛਾ ਅੱਛਾ ਅੱਛਾ।
ਤੇ ਮੈਂ ਵੀ ਨਹੀਂ ਵੀਰ, ਨੰਬਰ ਨਾ ਡਿਲੀਟ ਕਰ।
ਪਿਛਲੀ ਦੋ ਮਹੀਨੇ ਹੋ ਗਏ ਆਪਾਂ ਨੂੰ ਵੀਡੀਓ ਪਾਈ ਨੂੰ।
ਹਾਂਜੀ, ਬੜੇ ਵੀਰਾਂ ਦੇ ਫੋਨ ਆਉਂਦੇ ਰਹੇ ਆ, ਵੀਰ ਜੀ ਕੀ ਗੱਲ ਵਪਾਰ ਦਾ ਕੰਮ ਛੱਡਤਾ, ਇਹ ਕੀ ਗੱਲ ਆ, ਵੀਡੀਓ ਨਹੀਂ ਪਾਉਂਦੇ ਹੈ।
ਹਾਂ ਬਿਲਕੁਲ। ਨਹੀਂ ਨਹੀਂ ਨਹੀਂ, ਜ਼ਰੂਰ ਜ਼ਰੂਰ ਜੀ,
ਤੇ ਪਰ ਇਹ ਚੱਕਰ ਆ ਵੀ ਥੋੜੇ ਬਿਜੀ ਹੋ ਗਏ ਹਾਂ ਥੋੜਾ ਜਿਹਾ ਯਾਰ।
ਨਹੀਂ ਬਿਜੀ ਇਕੱਲੇ ਕਰੇ ਬੰਦੇ ਨੂੰ ਹੋਰ ਵੀ ਕੰਮ ਹੋ ਜਾਂਦੇ ਆ ਜੀ।
ਹਾਂ ਹਾਂਜੀ, ਵਾਹੀ ਜੋਤ ਦਾ ਕਰਕੇ ਨਾ।
ਠੀਕ ਆ, ਕਈ ਵਾਰ ਇਹ ਆਪਾਂ ਸਾਈਡ ਬਿਜ਼ਨਸ ਰੱਖਿਆ ਹੁੰਦਾ, ਕਈਆਂ ਨੇ ਪ੍ਰੋਫੈਸ਼ਨਲ ਬਣਾਇਆ।
ਹਾਂਜੀ ਹਾਂਜੀ।
ਆਪਾਂ ਨੂੰ ਹੁੰਦਾ ਵੀ ਕਈ ਨੇ ਚਲੋ ਵਾਹੀ ਵਟਾ ਵੀ ਦੇਖਣਾ, ਇਹ ਵੀ ਚਲੋ ਸਾਈਡ ਤੇ ਕੋਈ ਪਸ਼ੂ ਨਗ ਨਿਕਲਦਾ ਜੇ ਜ਼ਰੂਰ ਲਿਆ ਕੇ ਪੇਸ਼ ਕਰੀਏ, ਤੇ ਉਹ ਕਈ ਵਾਰ ਲੇਟ ਹੋ ਸਕਦਾ।
ਹਾਂ ਹਾਂਜੀ ਹਾਂਜੀ। ਲੇਟ ਹੋ ਸਕਦਾ ਵਾ, ਇਹ ਆ ਵੀ ਚਲੋ ਕੰਮ ਤੇ ਕਰਾਂਗੇ ਜ਼ਰੂਰ, ਗਾ ਇਹ ਸਾਰੀ ਉਮਰ ਹੀ ਕਰਾਂਗੇ।
ਹਾਂ, ਨਹੀਂ ਨਹੀਂ, ਜ਼ਰੂਰ ਜੀ ਜ਼ਰੂਰ, ਭਾਊ ਦੀਆਂ ਪਾਈਆਂ ਲੀਆਂ ਤੇ ਆਪਾਂ ਤੁਰਨਾ ਤੇ ਹੈਗਾ ਹੀ ਆ।
ਹਾਂਜੀ ਹਾਂਜੀ।
ਬਾਕੀ ਇਹ ਲਪਟੈਨ ਅਗਲੇ ਬੰਨੇ ਦੋ ਨੰਬਰ ਤੇ ਮੱਝ ਆਪਣੀ।
ਇਹ ਵੀ ਜੀ ਤੀਸਰਾ ਸੂਆ ਹੈ ਮੈਂ।
ਅੱਛਾ ਜੀ,
ਹਾਂਜੀ, ਇਹਦੇ ਥੱਲੇ ਅੱਠ ਕਿਲੋ ਦੁੱਧ ਹੋਊਗਾ ਤੇ ਮਗਰ ਕੱਟੀ ਜੇ।
ਅੱਠ ਕਿਲੋ ਮਗਰ ਕੱਟੀ, ਅੱਠ ਕਿਲੋ ਦੁੱਧ। ਤੇ ਕਿੰਨੇ ਕੁ ਦਿਨਾਂ ਦੀ ਸੂਈ?
ਇਹਨੂੰ ਵੀ ਜੀ ਮਹੀਨਾ ਹੋ ਗਿਆ ਸੂਈ ਨੂੰ,
ਮਹੀਨਾ ਹੋ ਗਿਆ ਸੂਈ ਨੂੰ। ਸੂਆ ਤੀਜਾ ਕੁ ਸੂਈ ਹੋਊਗੀ?
ਤੇ ਤੀਸਰਾ ਸੂਆ ਵੀ ਜੀ ਇਹ।
ਤੀਸਰਾ ਸੂਆ ਸੂਈ ਹੈ ਦੋਸਤੋ, ਮਹੀਨੇ ਦੀ ਸੂਈ ਆ ਤੇ ਅੱਠ ਕਿਲੋ ਦੁੱਧ, ਇੱਕ ਥਣ ਮਗਰਲੇ ਦੀ ਤਿਲ।
ਇਹ ਮਗਲੇ ਥਾਂ ਦੀ ਇੱਕ ਦੀ ਤਿਲ ਜੇ, ਤਿਲ ਆਏ।
ਠੀਕ ਹੈ ਭਰਾ, ਮਗਰਲੇ ਇੱਕ ਥਣ ਦੀ ਵੀਰੋ ਤਿਲ ਆ।
ਹਾਂਜੀ,
ਤੇ ਬੱਚਾ ਇਹਦੇ ਮਗਰ ਕੀ ਸੀ?
ਇਹਦੇ ਮਗਰ ਕੱਟੀ ਜੇ।
ਇਹਦੇ ਮਗਰ ਕੱਟੀ ਆ।
ਇਹ ਉਹ ਕਹਿੰਦੇ ਵੀ ਜਮਾਂਦਰੂ ਤਿਲ ਹੀ ਵੀ, ਇਹ ਉਦਾਂ ਨਹੀਂ ਥਣ ਖਰਾਬ ਹੋਇਆ, ਇਹ ਜੋ ਪਹਿਲੇ ਸੂਏ ਸੂਈ ਆ ਇਹ ਉਦੋਂ ਦੀ ਵੀ ਹਾਂ ਤਿਲ ਆ ਇਹ ਸ਼ੁਰੂ ਤੋਂ।
ਅੱਛਾ ਜੀ, ਹਾਂ, ਉਦੋਂ ਦੀ ਤਿਲ ਆ। ਬਾਕੀ ਜਿਹੜੇ ਮਗਰਲੇ ਤਿੰਨ ਜਿਹੜੇ ਨਾਲ ਦੇ ਪੂਰੇ ਵਰਦੇ ਆ।
ਮੈਂ ਨਾ ਕੋਈ ਗੱਲ ਨਹੀਂ, ਕੋਈ ਵੀ ਜੀ ਭੂਰ ਛੱਟਾ ਨਹੀਂ ਆ, ਕੁਝ ਨਹੀਂ ਕਰਦੀ ਕਰਮ ਵਾਲੀ।
ਆਹਾ ਆਹਾ।
ਹਾਂ,
ਲਓ ਵੀ ਦੋਸਤੋ, ਬਾਕੀ ਤਿੰਨੇ ਥਣ ਪ੍ਰੋਪਰ ਵਰਦੇ ਆ, ਪੋਲੀ ਚਵਾਈ ਆ, ਮਹੀਨੇ ਦੀ ਸੂਈ ਆ, ਮਗਰ ਕੱਟੀ ਆ, ਅੱਠ ਕਿਲੋ ਦੁੱਧ ਆ। ਬਾਕੀ ਬੋਡੀ ਬਣਤਰ ਚੰਗੀ ਆ, ਫੇਸ ਕੁਆਲਿਟੀ ਤੁਸੀਂ ਵੇਖ ਕੇ ਚੈੱਕ ਕਰ ਲਓ ਜੀ। ਆ ਦੇਖੋ। ਤੇ ਮੁੱਲ ਇਹਦਾ ਲੈਫਟੈਂਟ ਕਿੰਨਾ ਕੁ ਫਿਰ ਰਹੂਗਾ?
ਇਹਦਾ ਵੀ ਜੀ ਮੁੱਲ ਸੰਤਾਲੀ ਹਜ਼ਾਰ ਰੁਪਈਆ, ਹਾਂ ਨਾ ਪੰਤਾਲੀ ਹਜ਼ਾਰ ਦੀ ਦੇ ਦਾਂਗੇ।
ਹਾਂਜੀ, ਹਾਂ ਨਾ ਪੰਤਾਲੀ ਹਜ਼ਾਰ ਦੀ।
ਹਾਂਜੀ, ਦੁੱਧ ਅੱਠ ਕਿਲੋ ਮੇਰਾ ਵੀਰ ਪੱਕਾ ਕੋਈ ਚੋ ਕੇ ਲੈ ਜੀ ਠੰਡਾ ਕਰਕੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂ,
ਤੇ ਮੁੱਲ ਦੋਸਤੋ ਕਰ ਲਿਆ ਸੰਤਾਲੀ ਦੀ ਲੈਣ ਦੇਣ।
ਸੰਤਾਲੀ ਹਜ਼ਾਰ ਰੁਪਈਆ ਮੰਗਦੇ ਆ ਵੀਰ ਜੀ, ਹਾਂ ਨਾ ਪੰਤਾਲੀ ਹਜ਼ਾਰ ਦੀ ਹੋਊਗੀ।
ਹਾਂਜੀ, ਹਾਂ ਨਾ ਪੰਤਾਲੀ ਹਜ਼ਾਰ ਦੀ।
ਹਾਂਜੀ, ਪੰਤਾਲੀ ਹਜ਼ਾਰ।
ਬਾਕੀ ਸੱਜਣਾ ਜੇ ਜਿੱਦਾਂ ਤੁਸੀਂ ਦੱਸਿਆ ਬੱਚੇ ਆਪਾਂ ਦਿਖਾ ਦਾਂਗੇ, ਸੱਜਣਾ ਜੀ ਆ ਜਾਂਦਾ ਪਸ਼ੂ, ਮਹੀਨੇ ਕੁ ਦੀ ਸੂਈ ਆ, ਤੇ ਖੋਲ ਕੇ ਵੀ ਦਿਖਾ ਦਈਏ।
ਹਾਂਜੀ ਹਾਂਜੀ। ਬਾਕੀ ਇਹ ਹੈ ਵੀ ਜੀ ਮੁੱਲ ਦੇ ਹਿਸਾਬ ਨਾਲ ਨਹੀਂ ਡੰਗਰ ਆਪਣਾ ਮਹਿੰਗਾ ਹੋਊਗਾ।
ਹਾਂ
ਜੇ ਹੁਣ ਇਹਨੂੰ ਆਪਾਂ ਪੰਤਾਲੀ ਹਜ਼ਾਰ ਰੁਪਈਆ ਲਾਇਆ ਇੱਥੇ, ਠੀਕ ਹੈ ਜੀ, ਇਹਨੂੰ ਸਾਰਾ ਸੂਆ ਕੁੱਟ ਕੇ ਚੋਲੀਏ।
ਹਾਂਜੀ, ਹਾਂ
ਦੋ ਨੰਬਰ ਵਾਲੇ ਵੀ ਜੇ ਕੱਲ ਨੂੰ ਮਾਰੇ ਨਾ, ਚਲੋ ਨਵੀਂ ਨਰੋਈ ਰਵੇ, ਦੋ ਨੰਬਰ ਦਾ ਆਪਾਂ ਨਾਮ ਨਹੀਂ ਲੈਂਦੇ, ਬਾਅਦ 'ਚ ਖਲੋਤੇ ਆ। ਤੇ ਵੀ ਇਹ ਵੀ ਚਲੋ ਇੰਨੀ ਰਕਮ, ਇੰਨੀ ਨਿੱਕੀ ਜਿਹੀ ਰਕਮ ਦਾ ਕੁਝ ਵੀ ਨਹੀਂ ਆਉਂਦਾ ਵੀਰ ਜੀ।
ਬਿਲਕੁਲ। ਨਹੀਂ ਜੀ ਨਹੀਂ, ਚਲੋ ਅੱਗੇ ਬਣ ਗਈ ਫੇਰ ਦੁੱਧ ਪੀਣ ਨੂੰ ਇੰਨੀ ਰਕਮ ਕੋਈ ਨਹੀਂ ਆਉਂਦੀ ਗੀ।
ਹਾਂ ਹਾਂ, ਕੁਝ ਨਹੀਂ ਆਉਂਦੀ, ਇਹ
ਆਉਂਦੇ ਸਾਰ ਅਜੇ ਫਰਵਰੀ ਆਈ ਹੋਈ ਤਾਂ ਹੋਰ ਮਹੀਨੇ ਡੇਢ ਤੱਕ ਬਣ ਗਈ ਤੇ ਫੇਰ ਅੱਗੇ ਨਵੇਂ ਦੁੱਧ ਦੀ ਆਸ ਹੋ ਜਾਂਦੀ ਆ।
ਬਣ ਗਈ। ਹਾਂਜੀ, ਇਹ ਚੱਕਰ ਆ ਵੀ ਇੰਨੇ ਪੈਸੇ ਨਹੀਂ ਆਉਂਦਾ ਕੁਝ ਵੀ।
ਤੇ ਬਿਲਕੁਲ ਪੰਤਾਲੀ ਹਜ਼ਾਰ ਦੋਸਤੋ ਲੈਣ ਦੇਣ ਹੋਊਗਾ।
ਤੀਹ ਤੀਹ ਪੈਂਤੀ ਪੈਂਤੀ ਹਜ਼ਾਰ ਦੋ ਨੰਬਰ ਵਾਲੇ ਲਈ ਜਾਂਦੇ ਵੀਰ ਜੀ ਇਹੋ ਜਿਹੀਆਂ ਮਈਆਂ ਦਾ।
ਠੀਕ ਹੈ ਜੀ, ਠੀਕ ਹੈ। ਤੇ ਲਫਟੈਨ ਬਾਈ, ਪਹਿਲਾਂ ਮਤਲਬ ਜਦੋਂ ਖਰੀਦੀ ਹੈ ਕਿਸੇ ਤਰ੍ਹਾਂ ਦੀ ਜਾਂ ਸੂਣ ਤੋਂ ਪਹਿਲਾਂ ਕੋਈ ਭਾਰ ਪਿੱਛੇ ਕਦੀ ਕੋਈ ਤੰਗੀ ਤਾਂ ਨਹੀਂ ਰਹੀ ਇਹਨੂੰ?
ਨਹੀਂ ਵੀਰ ਜੀ, ਕੋਈ ਨਹੀਂ, ਆਪਣੇ ਕੋਲ ਨਹੀਂ ਕਰਮਾਂ ਵਾਲੀ ਨੂੰ ਕੋਈ ਵੀ ਆਈ ਇਹੋ ਜਿਹੀ ਕੋਈ।
ਠੀਕ ਹੈ ਜੀ। ਇੱਕ ਥਣੋਂ ਦੋਸਤੋ ਤਿਲ ਆ, ਠੀਕ ਆ, ਇੱਕ ਥਣੋਂ ਤਿਲ ਆ। ਤੇ ਮੱਝ ਜਿਹੜੀ ਆ ਰੇਟ ਪੜਤਾ ਵੇਖੀਏ ਤਾਂ ਇਹ ਜਾਇਜ਼ ਆ, ਠੀਕ ਆ ਜੀ, ਕਿਉਂਕਿ ਪਸ਼ੂ ਦੇ ਹਿਸਾਬ ਨਾਲ ਹੀ ਮੁੱਲ ਕੀਤਾ ਜਾਂਦਾ। ਤੇ ਜੇਕਰ ਪ੍ਰੋਪਰ ਚਾਰੇ ਥਣ ਚੱਲ ਤਲ- ਚੱਲਦੇ ਹੁੰਦੇ ਤਾਂ ਥੋੜ੍ਹੀ ਜਿਹੀ ਆਪਾਂ ਕਹਿ ਸਕਦੇ ਵੀ ਮੁੱਲ ਦੀ ਰੇਟ ਦੀ ਕੰਡੀਸ਼ਨ ਥੋੜ੍ਹੀ ਜਿਹੀ ਹੋਰ ਹੋ ਜਾਣੀ ਸੀਗੀ, ਠੀਕ ਆ। ਇਸ ਕਰਕੇ ਪਸ਼ੂ ਚਲੋ ਪਤਾ ਨਹੀਂ ਲੱਗਦਾ ਗਾ ਵੀ ਜਮਾਂਦਰੂ ਤੇਲ ਆ ਜਾਂ ਦੂਜੇ ਸੂਏ ਪਹਿਲੇ ਸੂਏ, ਕਿਸੇ ਟਾਈਮ ਕੋਈ ਰੁਕਾਵਟ ਪੈ ਗਈ ਹੋਵੇ।
ਘਰ ਵਾਲੇ ਦੇ ਵੀ ਜੀ ਆਂਦੇ ਵੀ ਸਾਡੇ ਕੋਲ ਦੋ ਸੂਏ ਸੂਈ ਆ, ਤੀਜੇ ਸੂਏ ਫੇਰ ਗਾਂ ਸੂਈ ਆ ਤੇ ਇਹ ਜਮਾਂਦਰੂ ਹੀ ਆ।
ਹਾਂਜੀ, ਜਮਾਂਦਰੂ ਹੀ ਹੈ।
ਹਾਂ, ਤੇ ਬਾਕੀ ਇਹ ਆ ਵੀ ਚਲੋ ਆਪਾਂ ਕਿਹੜਾ ਕਿਹਦਾ ਕਿਹਦਾ ਭੇਦ ਪਾਇਆ, ਝੂਠ ਮਾਰਦਾ ਸੱਚ ਬੋਲਦਾ ਏ।
ਹਾਂ ਹਾਂ।
ਹਾਂਜੀ।
ਲਓ ਜੀ, ਪੰਤਾਲੀ ਹਜ਼ਾਰ ਤੇ ਦੂਜੇ ਨੰਬਰ ਦੀ ਜਿਹੜੀ ਹੈ ਦੋਸਤੋ ਇਹ ਮੱਝ ਤੁਹਾਨੂੰ ਪੰਤਾਲੀ ਹਜ਼ਾਰ ਚ ਮਿਲ ਜੂਗੀ। ਅੱਠ ਸੱਤ ਅੱਠ ਸੱਤ ਕਿਲੋ ਦੀ ਚਵਾਈ ਤੁਸੀਂ ਕਰ ਲਿਓ।
ਵੀਰ ਜੀ ਅੱਠ ਕਿਲੋ ਪੱਕਾ ਦੁੱਧ ਦੇ ਥੱਲੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਹਾਂ, ਸੱਤ ਨਾ ਹੋਊਗਾ, ਅੱਠ ਹੋਊਗਾ।
ਅੱਠ ਹੋਊਗਾ।
ਹਾਂ,
ਲਓ ਵੀ ਭਰਾਵੋ, ਠੀਕ ਆ, ਅੱਠ ਕਿਲੋ ਇਸ ਮੱਝ ਥੱਲੇ। ਇਸ ਤੋਂ ਬਾਅਦ ਇੱਕ ਹੋਰ ਤੁਹਾਨੂੰ ਅਗਲੀ ਮੱਝ ਦਿਖਾਉਣੇ ਆ, ਠੀਕ ਆ ਜੀ। ਇਹ ਵੀ ਮੱਝ ਦਾ ਰਿਕਾਰਡ ਪੁੱਛ ਲੈਂਦੇ ਆ ਵੀ ਕੀ ਜਿਹੜਾ ਅੱਜ ਮੌਜੂਦਾ। ਅੱਛਾ ਲਫਟੈਨ ਬਾਈ, ਇਹਦਾ ਕੀ ਹਿਸਾਬ ਹੈ ਅੱਜ?
ਇਹ ਵੀ ਜੀ ਦੋਵਾਂ ਕੁ ਮਹੀਨੇ ਸੂਈ ਆ ਮੈਂ।
ਅੱਛਾ ਜੀ, ਠੀਕ ਆ।
ਹਾਂਜੀ, ਤੇ ਇਹਨੂੰ ਅੱਜ ਬਾਈ ਤੇਈ ਦਿਨ ਹੋ ਗਏ ਵੀ ਜੀ ਨੂੰ ਟੀਕਾ ਭਰਾਏ ਨੂੰ।
ਅੱਛਾ ਜੀ, ਤੇਈ ਕੁ ਦਿਨ ਹੋ ਗਏ ਆ ਏ ਆਈ ਕਰਵਾਈ ਨੂੰ, ਤੇ ਮਹੀਨੇ ਦੋ ਕੁ ਦੀ ਸੂਈ ਹੈ।
ਹਾਂਜੀ, ਬਾਈ ਤੇਈ ਦਿਨ। ਹਾਂ, ਏ ਆਈ ਕਰਾਈ ਨੂੰ। ਹਾਂ, ਦੋਵਾਂ ਕੁ ਮਹੀਨੇ ਸੂਈ ਆ।
ਅੱਛਾ ਜੀ, ਬਿਨ ਬੱਚੇ ਤੋਂ ਬੱਚਾ।
ਤੇ
ਤੁਸੀਂ ਪਿਛਲੀ ਵੀਡੀਓ ਦੋ ਮਹੀਨੇ ਪਹਿਲਾਂ ਪਾਈ ਸੀ ਆਪਾਂ,
ਦੋ ਮਹੀਨੇ ਜਦੋਂ ਪਹਿਲੋਂ ਵੀਡੀਓ ਪਾਈ ਉਦੋਂ ਇਹ ਸ- ਤਾਜ਼ੀ ਸੂਈ ਸੀ ਮੈਂ ਇਹ ਆਪਾਂ ਲਿਆਂਦੀ ਸੀ ਮੈਂ ਇਹ, ਉਹ ਉਹ ਪਹੂ ਜਿਹੜੇ ਵੀਡੀਓ ਵਾਲੇ ਉਹ ਵੇਖ ਗਏ ਸੀ ਵੀਡੀਓ, ਤੇ ਇਹ ਮੈਂ ਲਿਆਂਦੀ ਉਦੋਂ ਤਾਜ਼ੀ ਸੂਈ ਸੀ।
ਤਾਜ਼ੀ ਸੂਈ ਸੀ ਨਾ ਇਹ? ਹਾਂ ਹਾਂ
ਤੇ ਇਹ ਹਾਂਜੀ, ਇਹ ਕ- ਆਪਣੇ ਕੋਲ ਸਾਂਭ ਨਹੀਂ ਹੋਈ ਤੇ ਫਲ ਦੀ ਤੇ ਫਲ ਗਿਆ ਇਹਦਾ ਮਰਗ, ਤੇ ਬਾਅਦ ਚੋਂ ਇਹ ਹੀਟ ਚ ਆਈ ਤੇ ਮੈਂ ਟੀਕਾ ਭਰਾਤਾ ਇਹਨੂੰ।
ਹਾਂ, ਉਦੋਂ ਤਾਜ਼ੀ ਸੂਈ ਸੀ। ਲਓ ਵੀ, ਠੀਕ ਆ, ਠੀਕ ਆ। ਬਾਈ ਤੇਈ ਕੁ ਦਿਨ ਉਹ ਵੀ ਹੋ ਗਏ ਆ, ਤੇ ਸੱਤ ਕੁ ਕਿਲੋ ਦੁੱਧ ਹੋਣਾ,
ਹਾਂਜੀ, ਬਾਈ ਤੇਈ ਦਿਨ। ਹੁਣ ਇਹ ਥੱਲੇ ਸੱਤ ਅੱਠ ਕਿਲੋ ਦੁੱਧ ਵੀਰ ਜੀ ਹੈਗਾ। ਇਹਦਾ ਨਾ ਵੰਡ ਵੁੰਡ ਕੀਤਾ ਮੈਂ ਬੰਦ, ਏ ਆਈ ਕਰਾਈ ਕਰਕੇ ਮੈਂ ਗਰਮੀ ਆ ਤੇ ਵੀ ਫੇਰ ਦੱਬ ਨਾ ਮਾਰ ਜੇ।
ਸੱਤ ਅੱਠ ਕਿਲੋ। ਹਾਂ ਠੀਕ ਆ ਜੀ, ਸੱਤ ਅੱਠ ਕਿਲੋ ਦੁੱਧ ਆ।
ਹਾਂਜੀ, ਉਹਦਾ ਦੁੱਧ ਦਸ ਕਿਲੋ ਦੇ ਥੱਲੇ, ਦੁੱਧ ਦਸ ਕਿਲੋ ਦੇ ਥੱਲੇ ਹੈਗਾ ਸੀ ਕਰਮ ਵਾਲੀ ਥੱਲੇ।
ਬਾਕੀ ਥਣ ਥੁਣ ਵੇਖੋ ਦੋਸਤੋ, ਬਹੁਤ ਵਧੀਆ। ਠੀਕ ਆ ਜੀ।
ਤੇ ਇਹ ਜਦੋਂ ਦਾ ਵੰਡ ਭਾਂਡਾ ਥੋੜਾ ਘਟਾਇਆ ਨਾ ਇਹਨਾਂ ਨੂੰ ਏ ਆਈ ਕਰਾਈ ਕਿ ਉਦੋਂ ਦਾ ਬਾਅਦ ਥੋੜਾ ਜਿਹਾ ਦੁੱਧ ਦਾ ਫਰਕ ਪਾ ਗਈ ਆ।
ਤੇ ਤੇ ਚਵਾਈ ਕਿਵੇਂ ਆ?
ਚਵਾਈ ਇੱਕ ਨੰਬਰ ਵੀਰ ਜੀ, ਕੋਈ ਭੂਰ ਛੱਟਾ ਨਹੀਂ, ਕੋਈ ਥਾਣ ਵੱਧ ਘੱਟ ਨਹੀਂ ਆ।
ਪੋਲੀ ਆ ਪੂਰੀ? ਹੂੰ,
ਜਿਹੜਾ ਆਪਾਂ ਹੋਇਆ ਸੀ ਉਹ ਚ ਆਪਾਂ ਦੱਸ ਦਈਦਾ ਵੀ ਪਹੂ ਆਪਾਂ, ਕਿਉਂ ਵੀ ਜਿਹੜਾ ਕੰਮ ਸੱਚਾਈ ਦਾ ਵੀ ਜੀ, ਸੱਚਾਈ ਕੰਮ ਆਉਂਦੀ ਆ, ਸੱਚਾਈ ਉਹ ਆ ਕੇ ਖਲੋ ਜਾਂਦੀ ਆ।
ਬਿਲਕੁਲ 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 ਜੀ, ਬਿਲਕੁਲ ਬਿਲਕੁਲ।
ਹਾਂਜੀ, ਇਹ ਚੱਕਰ ਆ ਵੀ ਜੀ, ਇਹ ਕੋਈ ਭੂਰ ਛੱਟਾ ਨਹੀਂ, ਕੋਈ ਥਾਣ ਵੱਧ ਘੱਟ ਨਹੀਂ।
ਲਓ ਵੀ ਦੋਸਤੋ, ਇਹ ਮੱਝ ਆ ਭਰਾਵੋ, ਵੇਖ ਕੇ ਚੈੱਕ ਕਰ ਲਓ।
ਇਹ ਤਾਂ
ਦੋ ਮਹੀਨਿਆਂ ਦੀ ਸੂਈ ਆ, ਦੋ ਦਾ ਬੇਸ਼ੱਕ ਪੌਣੇ ਢਾਈ ਤਿੰਨ ਮਹੀਨੇ, ਢਾਈ ਮਹੀਨੇ ਮੰਨ ਸਕਦੇ ਹੋ, ਦੋ ਮੰਨ ਸਕਦੇ ਹੋ, ਕਿਉਂਕਿ ਬੱਚਾ ਨਹੀਂਗਾ।
ਹਾਂਜੀ, ਵੀ ਬਾਕੀ ਕੋਈ ਮੇਰਾ ਵੀਰ ਪਿਛਲੀ ਵੀਡੀਓ ਕੱਢ ਕੇ ਚੈੱਕ ਕਰ ਲੈ, ਉਦੋਂ ਮੈਂ ਇਹ ਨਹੀਂ ਹੈਗੀ ਆਪਣੇ ਘਰੇ।
ਬਾਕੀ ਵੀਡੀਓ ਦੋ ਮਹੀਨੇ ਪਿਛਲੀ ਵੀਡੀਓ, ਬਿਲਕੁਲ ਪਿਛਲੀ ਵੀਡੀਓ ਪਾਈ ਸੀਗੀ ਤੇ ਉਦੋਂ ਜਿਹੜੀ ਇਹ ਮੌਜੂਦ ਨਹੀਂ ਸੀ ਹਨਾ, ਉਦੋਂ ਲੈ ਕੇ ਆਂਦੀ ਸੀ ਬਾਅਦ ਚ।
ਹਾਂਜੀ ਹਾਂਜੀ, ਉਹ ਤੋਂ ਮਗਰੋਂ ਲਿਆਂਦੀ, ਉਹ ਪਊ ਜਦੋਂ ਵੇਖ ਗਏ ਆ।
ਠੀਕ ਹੈ ਜੀ, ਸੱਤ ਅੱਠ ਅੱਠ ਸੱਤ ਜਿਹੜਾ ਦੁੱਧ ਹੁਣ ਮੌਜੂਦ ਆ, ਚਵਾਈ ਇੱਕ ਨੰਬਰ ਆ। ਬਾਕੀ ਅੱਗੇ ਬਾਈਆਂ ਤੇਈਆਂ ਦਿਨਾਂ ਦੀ ਬਣੀ ਵੀ ਆ।
ਹਾਂਜੀ,
ਹਾਈਟ ਕੱਦ ਤੁਸੀਂ ਵੇਖ ਕੇ ਚੈੱਕ ਕਰ ਲਓ, ਫੁੱਲ ਵੱਡੀ ਆ। ਠੀਕ ਆ,
ਮੈਨੂੰ ਇਹ ਵੀ ਚੱਲ ਬੱਚਾ ਮਰ ਗਿਆ ਗਾ, ਤੋਕੜ ਗੱਭਣ ਵੇਚ ਲਾਂਗੇ।
ਠੀਕ ਆ ਜੀ,
ਹਾਂਜੀ, ਮੈਂ ਤਾਂ ਟੀਕਾ ਭਰਾ ਤਾ ਇਹਨੂੰ ਥੋੜੀ ਸੂਈ ਨੂੰ।
ਠੀਕ ਆ ਜੀ। ਇਹ ਵੀ ਦਿਖਾਈਏ ਬਾਈ, ਲੈਫਟ ਹੈਂਡ ਖੋਲ ਕੇ ਤੋੜ ਦਿਓ ਉਹਨੂੰ ਵੀ। ਤੇ ਮੱਝ ਇਹ ਵੀ ਚੰਗੀ ਆ ਦੋਸਤੋ, ਨਾਲ ਹੋ ਸਕਦਾ ਵੀ ਜੇਕਰ ਨਿਕਲ ਆਵੇ ਅੱਗੇ ਗੱਭਣ ਤੇ ਅੱਗੇ ਕਿਸੇ ਵੀਰ ਦਾ ਲੱਕ ਹੈਗਾ, ਕਿਸਮਤ ਆ। ਠੀਕ ਹੈ ਜੀ, ਕਈ ਨਾ ਪਸ਼ੂ ਗੱਭਣ ਵੀ ਨਿਕਲ ਆਉਂਦੇ ਆ, ਏ ਆਈ ਤੇ ਪਸ਼ੂ ਸੀਮਨ ਤੇ ਜਿਹੜਾ ਦੋਸਤੋ ਟੀਕੇ ਦੇ ਖੜ ਵੀ ਜਾਂਦੇ ਆ। ਠੀਕ ਹੈ ਜੀ, ਤੇ ਇਹ ਜਿਹੜੀ ਮੱਝ ਏ ਆਈ ਹੋਈ ਆ, ਸੋ ਦੱਸਣਾ ਫਰਜ਼ ਬਣਦਾ ਜਿਹੜਾ ਕੁਝ ਹੋਇਆ ਹੋਵੇ। ਤੇ ਚਵਾਈ ਇੱਕ ਨੰਬਰ ਆ ਮੇਰਾ ਵੀਰ, ਦੋ ਕੁ ਮਹੀਨਿਆਂ ਦੀ ਸੂਈ ਆ। ਆਹ ਲਓ ਜੀ,
ਕੋਈ ਟੀਕਾ ਨਹੀਂ ਲੈਂਦੀ ਵੀਰ ਜੀ।
ਬਿਲਕੁਲ,
ਹਾਂਜੀ, ਭਾਈ ਨਹੀਂ
ਕੋਈ ਟੀਕਾ ਟੱਲਾ ਨਹੀਂ ਗੀ, ਦੋਵੇਂ ਟਾਈਮ ਪਹਾੜੇ ਤੇ ਚਾੜ ਤੇ ਮਿਲਦੀ ਆ ਭਰਾਵੋ, ਠੀਕ ਆ। ਇਹ ਆ ਵੀ ਤੁਸੀਂ ਜ਼ਰੂਰ ਧਿਆਨ ਰੱਖ ਲਓ।
ਕੋਈ ਜਨਾਨੀ ਚੋਲੇ, ਬੰਦਾ ਚੋਲੇ, ਨਿਆਣਾ ਚੋਲੇ, ਇਹੋ ਜਿਹੀ ਨਹੀਂ ਇਹਨੂੰ ਕੋਈ ਹੈਗੀ।
ਠੀਕ ਆ, ਠੀਕ ਆ ਜੀ,
ਹਾਂਜੀ, ਵੰਗਾ ਪਾਉਣਾ ਮਗਰਲੇ ਲੱਤ ਨੂੰ ਪਾ ਲਓ, ਨਹੀਂ ਪਾਉਣਾ ਤੁਹਾਡੀ ਮਰਜ਼ੀ ਆ।
ਠੀਕ ਆ ਜੀ,
ਹਾਂਜੀ, ਵੰਗੇ ਤੋਂ ਕੁਝ ਨਹੀਂ ਆਂਦੀ, ਜੇ ਪਾਉਣਾ ਵਾ ਤੇ ਪਵਾ ਵੀ ਲੈਂਦੀ ਆ, ਜੇ ਨਹੀਂ ਪਾਉਣਾ ਤੇ ਹਿਲਦੀ ਨਹੀਂ, ਲੱਤ ਲੁੱਤ ਨਹੀਂ ਮਾਰਦੀ।
ਠੀਕ ਆ। ਆ ਕੋਈ ਨਹੀਂ, ਗੱਲ ਨਹੀਂ, ਕੋਈ ਨਹੀਂ। ਤੇ ਕਿੰਨਾ ਮੁੱਲ ਇਹਦਾ ਲੁੱਟਣਾ?
ਹਾਂਜੀ, ਕੋਈ ਚੱਕਰ ਨਹੀਂ। ਮੁੱਲ ਇਹਦਾ ਵੀਰ ਜੀ ਬਵੰਜਾ ਹਜ਼ਾਰ ਰੁਪਈਆ ਕਰਦੇ ਆ।
ਹਾਂ,
ਹਾਂ ਨਾ ਵੀਰ ਜੀ, ਪੰਜਾਹ ਹੀ ਦੇ ਦਾਂਗੇ।
ਪੰਜਾਹ ਦੀ।
ਹਾਂਜੀ, ਵਿੱਚੋਂ ਹੋਰ ਕੋਈ ਛੋਟ ਛੱਪਾ ਕਰ ਦਾਂਗੇ, ਵੀਰ ਕੋਈ ਘਰੇ ਆਊਗਾ ਤੇ।
ਠੀਕ ਹੈ ਜੀ, ਠੀਕ ਹੈ ਜੀ। ਅੱਠ ਕਿਲੋ ਦੁੱਧ ਖੁੱਲਾ ਡੁੱਲਾ।
ਹਾਂ, ਅੱਠ ਕਿਲੋ ਵੀਰ ਜੀ ਦੁੱਧ ਹੈਗਾ ਇਹਦੇ ਥੱਲੇ।
ਲਓ ਵੀ ਦੋਸਤੋ, ਪੰਜਾਹ ਹਜ਼ਾਰ ਦੀ ਬਵੰਜਾ ਕਰਾ ਲਓ ਮੁੱਲ, ਤਰਵੰਜਾ ਕਰਾ ਲਓ, ਪਚਵੰਜਾ, ਬਾਕੀ ਪੰਜਾਹ ਹਜ਼ਾਰ ਦੀ ਲੈਣ ਦੇਣ ਹਾਂ ਨਾ।
ਹਾਂਜੀ
ਬਾਕੀ ਫਿਰ ਵੀ ਜਿਹੜਾ ਕੋਈ ਵੀਰ ਇੱਥੇ ਆ ਗਿਆ, ਕੋਈ ਨਹੀਂ, ਪੁਰਾਣਾ ਅੱਡਾ ਦੋਸਤੋ, ਪੁਰਾਣਾ ਥਾਂ ਟਿਕਾਣਾ।
ਹਾਂਜੀ, ਕਈ ਵੀਰ ਤੇ ਇਹੋ ਜਿਹੇ ਆਉਂਦੇ ਆ ਵੀ ਡੈਡੀ ਆਂਦੇ ਵੀ ਇਹ ਭਾਊ ਫਤਿਹ ਸਿੰਘ ਬੜਾ ਮਾਲ ਖੜਿਆ ਸੀ, ਐਂ ਕੀਤਾ, ਤੇ ਮੈਂ ਕਿਹਾ ਵੀ ਉਹ ਆ ਕੇ ਫੇਰ ਚਲੋ ਮਾਂ ਤਾਂ ਕਰਾ ਲੈਂਦੇ ਵਧੋ ਵਧੀ, ਕਰਨਾ ਵੀ ਪੈਂਦਾ ਵੀਰ ਜੀ ਹੈਂ।
ਹਾਂ ਹਾਂ, ਨਹੀਂ ਨਹੀਂ, ਉਹ ਤਾਂ ਸੁਭਾਅ ਥੋੜਾ ਚਲੋ ਆਪਣੇ 'ਚ ਵੀ ਉਹ ਚੀਜ਼ਾਂ ਹੈਗੀਆਂ ਆ, ਬਾਕੀ ਮੋੜਨਾ ਨਹੀਂ ਹੈਗਾ ਕਿਸੇ ਨੂੰ।
ਹਾਂਜੀ ਹਾਂਜੀ, ਇਹ ਚੱਕਰ ਆ। ਨਹੀਂ ਮੋੜਨਾ ਨਹੀਂ ਹੈ, ਜਦੋਂ ਉਹਨਾਂ ਨਾਂ ਲੈਂਦੇ ਆ ਤੇ ਫੇਰ ਆਖੀਦਾ ਵੀ ਚਲੋ ਕੋਈ ਨਹੀਂ, ਜੋ ਤੁਸੀਂ ਦੇਣਾ ਵਧਾ ਦੇ ਦਿਓ ਜੀ।
ਮੈਨੂੰ ਲੱਗਦਾ ਵੀ ਉਹਨਾਂ ਵੀ ਮੁੜਨ ਨਹੀਂ ਦਿੱਤਾ। ਹੂੰ,
ਹੈਂ, ਇਹ ਚੱਕਰ ਫਿਰ ਨਹੀਂ ਸੌਦਾਬਾਜੀ ਕੀਤੀ ਜਾਂਦੀ।
ਬਿਲਕੁਲ ਬਿਲਕੁਲ ਬਿਲਕੁਲ। ਹਾਂ ਨਹੀਂ, ਭਾਊ ਫਤਿਹ ਸਿੰਘ ਦੀਆਂ ਚਲੋ ਬੰਦੇ ਨਾਲ ਬੰਦਾ ਨਹੀਂ ਰਲਦਾ ਜੀ, ਉਹ ਤੇ ਹਰ ਇੱਕ ਦੀਆਂ ਆਪੋ ਆਪਣੀਆਂ ਗੱਲਾਂ ਬਾਤਾਂ ਨੇ।
ਹਾਂਜੀ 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 ਹਾਂਜੀ, ਚੱਕਰ ਐਨੂੰ ਪੁੱਤ।
ਤੇ ਬਾਕੀ ਰੇਟ ਜਿਹੜਾ ਦੋਸਤੋ ਇੱਥੋਂ ਤੱਕ ਵੀ ਤੁਹਾਨੂੰ ਜਿਹੜਾ ਬਿਲਕੁਲ ਜਾਇਜ਼ ਲੱਗਾ ਹੋਊਗਾ, ਜਰੂਰ ਤੁਸੀਂ ਕੰਟੈਕਟ ਕਰਨਾ ਬਾਈ ਗੁਰਲਫ ਦੇ ਨਾਲ। ਨੰਬਰ ਸਦਾ ਲਗਾਤਾਰ ਬਿਲਕੁਲ ਥੱਲੇ ਚੱਲਦੇ ਨੇ। ਇਸ ਤੋਂ ਬਾਅਦ ਇੱਕ ਹੋਰ ਅਗਲੀ ਮੱਝ ਤੁਹਾਨੂੰ ਦਿਖਾਉਣੇ ਆ। ਇਹ ਤੋਕੜ ਗੱਭਣ ਦੋ ਨਾਗ ਆ ਗਏ ਆ ਦੋਸਤੋ, ਤੋਕੜ ਗੱਭਣ ਆ, ਪੁੱਛ ਲੈਨੇ ਕਿੰਨਾ ਕਿੰਨਾ ਦੁੱਧ। ਅੱਛਾ, ਇਹਦੇ ਥੱਲੇ ਦੁੱਧ ਤੇ ਇੱਕ ਸੂਆ ਦੱਸਦੀ ਆ ਵੀ ਕਿੰਨਵੇਂ ਸੂਏ ਲਈ ਗੱਭਣ ਆ ਜੀ।
ਇਹ ਵੀ ਜੀ ਇਹ ਵੀ ਜੀ ਤੀਸਰਾ ਸੂਆ ਸੂਈ ਹੈਗਾ, ਚੌਥੇ ਵਾਸਤੇ ਗੱਭਣ ਆ, ਤੇ ਇਹ ਪੰਜਾਂ ਮਹੀਨੇ ਦੇ ਗੱਭਣ ਆ।
ਹਾਂਜੀ ਹਾਂਜੀ,
ਵੀਰ ਕੋਈ ਆਵੇ ਆਪਦਾ ਡਾਕਟਰ ਲੈ ਆਵੇ, ਜੇ ਇੱਥੋਂ ਸੱਦਣਾ ਕੋਈ ਇੱਥੋਂ ਸੱਦਾਂਗੇ, ਆਪਦਾ ਚੈੱਕ ਕਰਾ ਲੇ।
ਹਾਂ ਹਾਂ,
ਦੁੱਧ ਵੀ ਜੀ ਇਸ ਲਈ ਛੇ ਕਿਲੋ ਆ, ਵੀਰ ਕੋਈ ਪੰਜ ਕਿਲੋ ਮੰਨ ਕੇ ਸੌਦਾ ਕਰ ਲਿਆ ਆਪਣੇ ਨਾਲ, ਚੋ ਕੇ ਲੈ ਜੇ ਸੌਦਾ।
ਠੀਕ ਆ ਜੀ,
ਇਹ ਕਿਹੜੀ ਵੀ ਗੱਭਣ ਆ ਵੀ ਚੋ ਕੇ ਲੈ ਜੇ ਪੰਜ ਕਿਲੋ ਦੁੱਧ ਇਹਦੇ ਥੱਲੇ।
ਬਿਲਕੁਲ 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 ਬਿਲਕੁਲ।
ਹਾਂਜੀ
ਪੰਜ ਕਿਲੋ ਦੁੱਧ ਆ ਭਰਾਵੋ ਤੇ ਪੰਜਾਂ ਕੁ ਮਹੀਨਿਆਂ ਦੀ ਗੱਭਣ, ਚੈੱਕ ਪਾਸ, ਸੂਏ ਚੌਥੇ ਲਈ ਗੱਭਣ, ਤੀਜਾ ਸੂਆ ਹੁਣ ਪ੍ਰੈਜ਼ੈਂਟ ਟਾਈਮ ਚੱਲਦਾ ਪਿਆ।
ਹਾਂਜੀ ਹਾਂਜੀ,
ਪਿੱਠ ਪੂੜਾ ਤੁਹਾਨੂੰ ਵਿਖਾਉਣੇ, ਵੱਡੇ ਪੱਲੇ ਦੀ ਆ।
ਵੱਡੇ ਪੱਲੇ ਦੀ ਮੈਂ ਵੀ ਜੀ, ਛੋਟੀ ਨਹੀਂ ਮੈਂ।
ਆਹ ਵੇਖੋ, ਠੀਕ ਆ ਜੀ, ਚੌੜਾ ਪੁੱਠਾ ਜੇ ਤੇ ਖੁੱਡੇ ਖਾਡੇ ਤੁਸੀਂ ਵੇਖ ਲਓ ਬਿਲਕੁਲ ਐਨ ਬਰਾਬਰ, ਕੋਈ ਮੇਰਾ ਵੀਰ ਕਿਸੇ ਪਾਸੇ ਖੁੰਝ ਨਾ ਜਾਵੇ ਵੇਖਣ ਨੂੰ। ਆ ਤਸੱਲੀ ਕਰਵਾ ਦਾਂਗੇ, ਆ ਵੇਖੋ ਜੀ।
ਇਹ ਜਫਰਾਬਾਦੀ ਚ ਆਉਂਦੀ ਵੀਰ ਜੀ,
ਠੀਕ ਹੈ ਜੀ, ਸਿੰਘ ਥੋੜਾ ਜਿਹਾ ਬੈਕ ਸਾਈਡ ਨੂੰ ਜਾ ਕੇ ਨਾ ਰਾਉਂਡ ਸ਼ੇਪ ਲਈ ਹੋਈ ਆ, ਗੋਲ ਕੀਤੇ ਆ, ਠੀਕ ਆ ਜੀ। ਤੇ ਪੁੱਠਾ ਪੱਠਾ ਚੜਾਈ ਦੇ ਵਿੱਚ ਤੁਸੀਂ ਵੇਖੋ, ਤਕਰੀਬਨ ਆਪਾਂ ਕਹਿ ਦਿੰਦੇ ਹਾਂ ਨਾ ਜਿਵੇਂ ਥੱਬਿਆਂ ਦੇ ਥੱਬੇ ਵੀ ਉਹ ਪਿੱਠ ਪੁੜਾ
ਪੂਰੀ ਹੈਵੀ ਬੋਡੀ ਬਣਤਰ ਦੀ ਆ
ਬਿਲਕੁਲ ਭਾਰੀ ਆ, ਵਜਨ ਲੋਡ ਫੁੱਲ ਬਟਾ ਫੁੱਲ, ਠੀਕ ਆ ਜੀ। ਥਣ ਲੇਵਾ ਪੱਧਰ, ਲੇਵਾ ਪੱਧਰ, ਬਖਾਲਾ ਪੱਧਰ, ਸਹਿਜ ਥਣਾਂ ਦਾ ਇੱਕ ਸਾਰ। ਤੇ ਇਹ ਵੀ ਮੱਝ ਪਸੰਦ ਆਊਗੀ ਦੋਸਤੋ, ਤੋਕੜ ਗੱਭਣ, ਪੰਜ ਕਿਲੋ ਖੁੱਲਾ ਡੋਲਾ ਦੁੱਧ, ਪੰਜ ਕਿਲੋ ਗਾਵਾਂ ਦੇ ਦੁੱਧ ਬਾਰਾਂ ਕਿਲੋ ਦੇ ਬਰਾਬਰ। ਆਹ ਵੇਖੋ ਜੀ,
ਗਾਣੀ।
ਬਾਕੀ ਥਣ ਥੁਣ ਲੇਵਾ ਪੂਰਾ ਚੰਗਾ ਤੇ ਬਿਲਕੁਲ ਪਤਲੇ ਪਿੰਡੇ ਦੀ। ਅੱਗੇ ਜਿਹੜੀ ਆ ਦੋਸਤੋ, ਹਾਂ
ਇਹ ਵੀਰ ਜੀ ਇਹ ਕਿਸ ਚੱਕਰ ਜੀ, ਇਹ ਸਵੇਰੇ ਵੀਰ ਜੀ ਅੱਠ ਵਜੇ ਦੀ ਚਵਾਈ ਆ ਆਪਣੀ।
ਅੱਛਾ,
ਆਪਾਂ ਤੁਹਾਨੂੰ ਸਵੇਰੇ ਦਾ ਕੱਲ ਸ਼ਾਮੀ ਫੋਨ ਕੀਤਾ ਸੀ, ਸਵੇਰੇ ਪਹਿਲੇ ਟਾਈਮ ਬਣਾ ਲਾਂਗੇ ਵੀਡੀਓ।
ਸ਼ਾਮੀ ਆਪਾਂ ਕੱਲ ਸ਼ਾਮੀ ਬਣਾਉਣੀ ਸੀ।
ਹਾਂਜੀ, ਸ਼ਾਮੀ ਪਹਿਲਾਂ ਬਣਾਉਣੀ ਸੀ ਤੇ ਬਾਅਦ ਚੋਂ ਤੁਸੀਂ ਆ ਵਜੇ ਸਵੇਰੇ ਪਹਿਲੇ ਟਾਈਮ ਬਣਾ ਲਾਂਗੇ, ਤੇ ਮੈਂ ਫਿਰ ਤੁਹਾਡੀ ਉਡੀਕ 'ਚ ਮੈਂ ਸਵੇਰੇ ਚੋਈਆਂ ਨਾ, ਮੈਂ ਵੀ ਵੀਰ ਨਾਲ ਸਵੇਰੇ ਪਹਿਲੇ ਟਾਈਮ ਬਣਾ ਲਾਂਗੇ।
ਹਾਂ ਹਾਂ, ਹੂੰ, ਪਹਿਲੇ ਟਾਈਮ ਦਿੱਤਾ, ਬਿਲਕੁਲ ਬਿਲਕੁਲ
ਤੇ ਮੈਂ ਤੁਹਾਨੂੰ ਫੋਨ ਕੀਤਾ ਸਾਢੇ ਸੱਤ ਵਜੇ, ਤੁਸੀਂ ਆਖਿਆ ਵੀ ਥੋੜਾ ਮੈਂ ਖੇਤ ਆ ਤਾਂ ਮੈਂ ਲੇਟ ਹੋ ਜਾਣਾ, ਤੇ ਫਿਰ ਮੈਂ ਅੱਠ ਵਜੇ ਚਵਾਈ ਕੀਤੀ ਵੀਰ ਜੀ ਪਸ਼ੂਆਂ ਦੀ।
ਲੇਟ ਹੋ ਜਾਣਾ ਜੀ। ਹਾਂ ਸਹੀ ਆ।
ਹਾਂਜੀ ਵੀਰ ਕਿਸੇ ਨੇ ਸ਼ਾਮ, ਹਾਂਜੀ ਵੀ,
ਤੇ ਚਵਾਈ ਤਾਂ ਕਰਨੀ, ਡੱਕਣਾ ਇੰਨਾ ਪਸ਼ੂ ਨਹੀਂ ਔਖਾ ਹੁੰਦਾ, ਕਿਉਂਕਿ ਕੱਲ ਆਪਾਂ ਛੇ ਵਜੇ ਸ਼ਾਮੀ ਬਣਾਉਣੀ ਸੀ ਵੀਡੀਓ ਤੇ ਛੇ ਵਜੇ ਵੀ ਮੇਰੇ ਤੋਂ ਪਹੁੰਚ ਨਹੀਂ ਹੋਈ, ਕਿਉਂਕਿ ਸ਼ਾਮਾਂ ਨੂੰ ਤੁਸੀਂ ਛੇ ਵਜੇ ਮੈਨੂੰ ਉਡੀਕ ਕੇ ਫਿਰ ਸਾਢੇ ਛੇ ਵਜੇ ਚਵਾਈ ਸੱਤ ਵਜੇ ਕੀਤੀ, ਤੇ ਫਿਰ ਸੱਤ ਵਜੇ ਸ਼ਾਮ ਰਾਤ ਦੀਆਂ ਵੀ ਚੋਈਆਂ ਸੀਗੀਆਂ, ਤੇ ਸੁਬਾਹ ਵੀ ਆਪਾਂ ਨੂੰ ਸੱਤ ਵਜੇ ਅੱਠ ਵਜੇ ਚਵਾਈ ਆਪਾਂ ਕਰਨ ਕਰਕੇ ਡੱਕੀ ਸੀ।
ਹਾਂਜੀ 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 ਬਾਅਦ ਚ
ਫਿਰ ਥੋੜਾ ਜਿਹਾ ਇਹਨਾਂ ਵੀ ਗਿਆਰਾਂ ਬਾਰਾਂ ਦਾ।
ਹਾਂਜੀ ਮੈਂ ਤੁਸੀਂ ਆਏ ਵੀ ਉਹ ਪਹਿਲੇ ਟਾਈਮ ਬਣਾ ਲਾਂਗੇ, ਤੇ ਮੈਂ ਚਲੋ ਸਵੈਰ ਵੀਰ ਆਖਿਆ ਵੀ ਪਹਿਲੇ ਟਾਈਮ ਤੜਕੇ।
ਅੱਛਾ ਚਲੋ ਕੋਈ ਗੱਲ ਨਹੀਂ ਗੀ। ਫਿਰ ਇਹ ਟੀਕਾ ਲੈਂਦੀ ਹੈ ਕੋਈ ਕਿ ਨਹੀਂ?
ਹਾਂਜੀ ਇਹ ਵੀ ਜੀ ਕਿਸੇ ਵੇਲੇ ਆ ਇੱਕ ਟਾਈਮ ਟੀਕਾ ਲੈ ਲੇ ਵੀ, ਕਿਸੇ ਵੇਲੇ ਨਾ ਵੀ ਕੰਮ ਕੁੰਮ ਚ ਨਾ ਰੁੱਝੇ ਹੋਏ ਕਰਕੇ ਨਾ ਜੇ ਪਹਾੜਾ ਨਾ ਸਹੀ ਪਵੇ ਤੇ ਫੇਰ ਟੀਕਾ ਲੈ ਲੈਂਦੀ ਆ, ਜੇ ਪਹਾੜਾ ਹਰਿਆ ਹੁਰਿਆ ਸਹੀ ਹੋਵੇ ਤੇ ਵੰਡ ਵਾਂਟਾ ਪੂਰਾ ਹੋਵੇ ਤੇ ਫੇਰ ਨਹੀਂ ਟੀਕਾ ਲੈਂਦੀ।
ਹਾਂਜੀ। ਹੂੰ ਹੂੰ ਹਾਂ, ਦੋ ਦੋ ਟਾਈਮ ਚਾਰ ਤੇ ਫਿਰ ਹੈ ਪਹਾੜੇ ਤੇ।
ਹਾਂ ਫੇਰ ਥਾਪੀ ਮਾਰ ਕੇ ਪਹੁ ਪੈਂਦੀ ਆ।
ਠੀਕ ਆ। ਇਹਦਾ ਮੁੱਲ ਕੀ ਰਹੂਗਾ?
ਹਾਂਜੀ ਜਿਹੜੀ ਇਹਦਾ ਮੁੱਲ ਵੀ ਜੀ ਇਹ ਅੜਤਾਲੀ ਹਜ਼ਾਰ ਦੀ ਦੇ ਦਾਂਗੇ ਵੀਰ ਜੀ।
ਅੜਤਾਲੀ ਹਜ਼ਾਰ ਦੀ।
ਹਾਂਜੀ
ਅੱਧਾ ਅੱਧਾ ਟਾਈਮ ਲੈ ਗਈ ਖਿੱਚ ਕੇ, ਹਾਂ ਅੱਧਾ ਰਹਿ ਗਿਆ ਫਿਰ ਤੇ।
ਅੱਧਾ ਟਾਈਮ ਲੈ ਗਈ ਖਿੱਚ ਕੇ। ਇਹ ਵੀ ਜੀ ਮੁੱਲ ਜਿਹੜੇ ਆ ਇਹ ਦੋ ਨੰਬਰਾਂ ਦੇ ਮੁੱਲ ਆ।
ਹਾਂ ਨਹੀਂ, ਹਾਂ ਹਾਂ ਬਿਲਕੁਲ ਬਿਲਕੁਲ।
ਹਾਂਜੀ ਐਡੀ ਮੈਂ ਪਿੱਠ ਪੁੜੇ ਵਾਲੀ ਨਹੀਂ ਕੋਈ ਦਿੰਦਾ ਇੰਨੇ ਦੀ। ਆ ਵੇ ਜੀ
ਤਾਂ ਬਿਲਕੁਲ ਦੋ ਹਜ਼ਾਰ ਚੌਵੀ ਜਨਵਰੀ ਦੇ ਵਿੱਚ ਦੋਸਤੋ ਲਗਭਗ ਬਿਲਕੁਲ ਤਿਆਰੀ ਦੇ ਵਿੱਚ ਹੋਊਗੀ ਸੂਣ ਦੇ। ਪੰਜ ਮਹੀਨੇ ਆ ਤੇ ਪੰਜ ਮਹੀਨੇ ਜੇ ਅੱਗੇ ਆਪਾਂ ਹੋਰ ਕੈਲਕੂਲੇਟ ਕਰ ਲਈਏ ਤੇ ਜਨਵਰੀ ਦੇ ਮਹੀਨੇ ਸੂਪੀ।
ਮੈਂ ਨਾ ਵੀ ਜਿਹੜੀ ਦੋ ਮਹੀਨੇ ਵਾਲੀ ਕਸਰ ਆ ਕੱਢ ਦੇਣੀ ਯਾਰ ਕੀ, ਜਿਹੜੇ ਦੋ ਮਹੀਨੇ ਲੇਟ ਹੋਏ ਨਾ ਕਸਰ ਕੱਢ ਦੇਣੀ ਹੁਣ।
ਹਾਂ ਅੱਛਾ, ਕੱਢ ਦੋ ਕੱਢ ਦੋ ਕਸਰ ਕੱਢ ਦੋ ਜੀ।
ਹਾਂਜੀ ਮੁੱਲ।
ਬਿਲਕੁਲ ਬਿਲਕੁਲ। ਇੱਕ ਹੋਰ ਤੋਹਫਾ ਤੁਹਾਨੂੰ ਵਿਖਾਉਣੇ ਐਂਡ ਤੇ, ਜਿਹੜੀ ਚੀਜ਼ ਤੋਹਫਾ ਹੀ ਹੁੰਦੀ ਆ ਦੋਸਤੋ, ਤੇ ਤੋਹਫਾ ਜ਼ਰੂਰ ਵੀਰ ਐਂਡ ਤੱਕ ਵੇਖਣ ਵਾ ਦੇ ਲਈ ਜਿਹੜੇ ਦੋਸਤੋ ਜ਼ਰੂਰ ਮਨ ਦੇ ਵਿੱਚ ਇੱਛਾ ਹੁੰਦੀ ਆ।
ਹਾਂਜੀ
ਇੱਕ ਮੱਝ ਜਿਹੜੀ ਲਾਸਟ ਵਿੱਚ ਤੁਹਾਨੂੰ ਵਿਖਾਉਣੇ ਆ ਪੰਜਵੇਂ ਨੰਬਰ ਤੇ ਆ। ਆ
ਇਹ ਵੀ ਜੀ ਸਾਢੇ ਅੱਠਾਂ ਮਹੀਨੇ ਦੇ ਗੱਭਣ ਆ ਤੇ ਇੱਕ ਟਾਈਮ ਦੇ ਵੀ ਦਿੰਦੀ ਦੋ ਢਾਈ ਕਿਲੋ ਦੁੱਧ ਦੇ।
ਆਹਾ ਅੱਛਾ, ਦੋ ਢਾਈ ਕਿਲੋ ਤਿੰਨ।
ਹਾਂਜੀ ਦੋ ਢਾਈ ਕਿਲੋ। ਉਦਾਂ ਮੈਂ ਛੱਡ ਦੇਣੀ ਸੀ ਤੇ ਮੈਂ ਕਿਹਾ ਵੀ ਜਿਹੜਾ ਵੀਰ ਭਰਾ ਕੋਈ ਆਊਗਾ ਆਪਦੇ ਥਾਂ ਤੇ ਟਿੱਪ ਕੇ ਲੈ ਜਾਊਗਾ, ਮੈਂ ਤਾਂ ਨਹੀਂ ਛੱਡੀ।
ਹਾਂ ਸਹੀ ਹੈ ਸਹੀ ਹੈ।
ਉਹਦਾ ਮੈਂ ਅੱਠਾਂ ਮਹੀਨਿਆਂ ਦੀ ਛੱਡ ਦੇਣੀ ਸੀ।
ਇਹ ਅੱਠਵਾਂ ਮਹੀਨਾ ਚੱਲਦਾ ਪਿਆ ਜੀ,
ਹਾਂਜੀ ਹੁਣ ਇਹਨੂੰ ਅੱਠਵਾਂ ਸਾਢੇ ਅੱਠ ਮਹੀਨੇ ਦੇ ਇਹਨੂੰ ਕੁਝ ਦਿਨ ਉੱਤੇ ਸਾਢੇ ਅੱਠਾਂ ਦੀ ਹੋ ਗਈ ਵੀਰ ਜੀ ਇਹ।
ਸਾਢੇ ਅੱਠ ਪੌਣੇ ਨੌ ਮਹੀਨਿਆਂ ਦੀ, ਸਾਢੇ ਅੱਠ ਪੌਣੇ ਨੌ ਮੰਥ ਜਿਹੜਾ ਦੋਸਤੋ ਸਮਾਂ ਹੋ ਗਿਆ।
ਹਾਂਜੀ ਹਾਂਜੀ
ਬਾਕੀ ਥਣ ਥੁਣ ਚਾਰੇ ਦੱਸ ਦਿਓ।
ਮੈਂ ਨਾ ਵੀਰ ਜੀ ਕੋਈ ਭੂਰ ਨਹੀਂ, ਕੋਈ ਛਟਾ ਨਹੀਂ, ਐਡੀ ਐਡੀ ਉਂਗਲ ਉਂਗਲ ਜਿਹੜੀ ਮੋਟੀ ਧਾਰ ਆਉਂਦੀ ਇਹਦੀ।
ਅੱਛਾ, ਬਾਕੀ ਇਹਨਾਂ ਵੀ ਦੋ ਕਿਲੋ ਦੁੱਧ ਆ, ਪੂਰੀ ਤਸੱਲੀ ਕਰਨ ਜੋਗਾ ਦੁੱਧ ਵੀ ਹੈਗਾ ਖੁੱਲਾ ਡੁੱਲਾ।
ਹਾਂਜੀ ਹਾਂਜੀ ਵੀ ਆ ਛੱਡੀ ਤਾਂ ਹੀ ਹੋਣੀ ਵੀਰ ਜੀ, ਐਸੇ ਕਰਕੇ ਨਹੀਂ ਛੱਡੀ। ਉਹ ਤਾਂ ਮੈਂ ਦੁੱਧ ਡਰਾਈ ਕਰ ਦੇਣੀ ਸੀ ਇਹਨੂੰ, ਤੇ ਮੈਂ ਵੀ ਜੇ ਆਪਾਂ ਥੋੜੇ ਦਿਨਾਂ ਤੱਕ ਪਾਉਣੇ ਵੀਡੀਓ ਤੇ ਅਗਲਾ ਆਪਦੇ ਥਾਂ ਤੋਂ ਤਸੱਲੀ ਕਰਕੇ ਲੈ ਜਾਊਗਾ।
ਹਾਂਜੀ ਉਹ ਤਸੱਲੀ ਹੋ ਜਾਂਦੀ ਹੈ ਚਵਾਈ, ਉਹਨੇ ਕੁ ਦੁੱਧ ਬੰਦਾ ਕੱਢ ਕੇ ਤਸੱਲੀ ਕਰ ਲੈਂਦਾ।
ਹਾਂਜੀ, ਜਾ ਕੇ ਇਹ ਆ ਵੀ ਜੇ ਚੋਣੀ ਆ ਦਸ ਦਿਨ ਵੀਹ ਦਿਨ ਵੀ ਚੋ ਵੀ ਲਊਗਾ ਤੇ ਡੇਢ ਮਹੀਨੇ ਤੋਂ ਸੂ ਪੈਣੀ ਏ।
ਹਾਂ ਹਾਂ, ਸੂ ਪੈਣੀ ਹੈ। ਬਿਲਕੁਲ ਬਿਲਕੁਲ।
ਹਾਂਜੀ, ਇਹ ਚੱਕਰ ਆ।
ਬਾਕੀ ਦੋਸਤੋ ਸਮਾਂ ਥੋੜਾ ਰਹਿ ਗਿਆ ਸੂਣ ਦੇ ਵਿੱਚ ਤੇ ਫਿਰ ਵੀ ਜਿਹੜਾ ਦੋਸਤੋ ਮਿਲਦੀ ਆ, ਠੀਕ ਆ।
ਬਸ ਪਤਾ ਥਾਣ ਇੱਕ ਨੰਬਰ ਹੈ ਵੀਰ ਜੀ, ਕੋਈ ਝੂਠ ਨਹੀਂ, ਕੋਈ ਛੱਟਾ ਨਹੀਂ ਆ।
ਠੀਕ ਹੈ ਜੀ, ਕੋਈ ਨਹੀਂ, ਆ ਲਓ,
ਹਾਂ, ਪਹਾੜਾ ਪਾ ਕੇ ਇਹਨੂੰ ਭਾਵੇਂ ਹੁਣੇ ਬਹਿ ਜੀ ਥੱਲੇ, ਨਹੀਂ ਹੁਣੇ ਭਾਵੇਂ ਪੈਣਾ।
ਕੋਈ ਨਹੀਂ, ਠੀਕ ਹੈ ਜੀ।
ਹਾਂਜੀ,
ਕੋਈ ਭੋਰ ਨਹੀਂ ਦੋਸਤੋ, ਕੋਈ ਛੱਟਾ ਨਹੀਂ ਗੀ। ਤੇ ਜਿਹੜੇ ਵੀਰ ਨੇ ਚਵਾਈ ਕਰਨੀ ਆਪਦਾ ਪਹਾੜਾ ਚਾਟ ਬਿਲਕੁਲ ਅੱਗੇ ਲਾ ਕੇ ਤੁਸੀਂ ਤਸੱਲੀ ਨਾਲ ਚਵਾਈ ਕਰ ਸਕਦੇ ਜੀ। ਤੇ ਮੁੱਲ ਇਹਦਾ ਕੀ ਰਹੂਗਾ ਜੀ?
ਤੁਸੀਂ ਕਰ ਦਿਓ ਵੀਰ ਜੀ ਜੋ ਮਰਜ਼ੀ।
ਨਹੀਂ ਦੱਸ ਦਿਓ, ਛੱਡ ਦਿਓ, ਚਲੋ ਤੁਹਾਡੀ ਚੀਜ਼ ਆ, ਤੁਸੀਂ ਦੱਸ ਦਿਓ ਜਿੱਥੋਂ ਤੱਕ ਹੋਇਆ।
ਨਹੀਂ, ਲਾਸਟ ਵਾਲੀ ਤੁਸੀਂ ਤੁਸੀਂ ਕਰ ਦਿਓ ਜੋ ਕਰਨਾ, ਤੁਸੀਂ ਕਰ ਦਿਓ।
ਕੋਈ ਨਹੀਂ ਹੈਂ। ਅੱਠਾਂ ਮਹੀਨੇ ਦੀ ਗੱਭਣ ਹੈ ਜੀ।
ਹਾਂ, ਅੱਠਾਂ ਮਹੀਨੇ ਗੱਭਣ।
ਠੀਕ, ਅੱਠਾਂ ਮਹੀਨੇ ਦੀ ਗੱਭਣ ਆ ਦੋਸਤੋ, ਤੇ ਧਾਰਾਂ ਚੈੱਕ ਪਾਸ ਕਰਨ ਜੋਗੀਆਂ ਹੈਗੀਆਂ ਨੇ, ਠੀਕ ਹੈ।
ਹਾਂਜੀ,
ਤੇ ਬਾਕੀ ਵੇਖ ਕਿੰਨੇ ਕੁ ਦੀ ਪੰਤਾਲੀ ਪੰਤੂਲੀ ਤੇ ਹੋ ਜੂਗੀ ਕਿ ਨਹੀਂ?
ਤੁਸੀਂ ਦੇ ਦਿਓ ਜਿੰਨੇ ਮਰਜ਼ੀ ਦੇ ਦਿਓ, ਮੈਂ ਦੇਣਾ ਆ, ਮੈਨੂੰ ਨਾ ਕਸਾਰਾ ਲਾਇਓ ਇਹਦੇ ਤੁਹਾਡੇ।
ਹੈਂ ਨਹੀਂ, ਤੁਹਾਨੂੰ ਕਾਹਦਾ ਲਾਉਣਾ। ਬਾਕੀ ਉਹ ਵੀ ਚਲੋ ਕੋਈ ਭੈਣ ਭਰਾ ਆਪਾਂ ਪੰਤਾਲੀ ਕੁ ਹਜ਼ਾਰ ਤੱਕ ਕਹਿ ਤਾ, ਬਾਕੀ ਕੋਈ ਪਿਆਰ ਮੁਹੱਬਤ ਵਿੱਚੋਂ ਕਿਸੇ ਨੇ ਹੋਰ ਜੇ ਕਿਸੇ ਨੂੰ ਲੱਗਣਾ ਕਿ ਫਰਕ ਲੱਗਦਾ ਕਿਸੇ ਨੂੰ ਜ਼ਰੂਰ।
ਹਾਂਜੀ,
ਮੈਂ ਤਾਂ ਨਾ ਵੀ ਜੇ ਹਾਂ
ਇਹ ਵੀ ਜੀ ਸੇਰ ਹੀ ਸੇਰ ਥੋੜਾ ਖੁੱਲਾ ਵਾ। ਇਹ ਜਦੋਂ ਮੈਂ ਬਣੂਗੀ ਨਾ ਉਦੋਂ ਮੈਨੂੰ ਵੀਰ ਕੋਈ ਵੀਡੀਓ ਕਾਲ ਕਰਕੇ ਵਿਖਾਵੇ ਵੀ ਹਾਂ ਵੀਰ ਮੈਂ ਬਣੀ ਤੇਰੇ ਵਾਲੀ।
ਅੱਛਾ
ਹਾਂ, ਮੈਂ ਸੱਜਰ ਸੂਈ ਏ, ਮੈਂ ਅੱਗੇ ਵੇਖੀ ਆ, ਇਹ ਕੋਈ ਚੱਡਾ ਲੈ ਕੇ ਥੱਲੇ ਤੁਰਿਆ ਨਹੀਂ ਜਾਂਦਾ ਵੀਰ ਜੀ, ਜਿੱਡੀ ਮੈਂ ਓਡਾ ਹੀ ਚੱਡਾ ਮਾਰਦੀ ਏ।
ਹਾਂ ਹਾਂ, ਮੈਂ ਨਾ ਜੀ ਇਹ ਬਣਦੀਆਂ ਬਹੁਤ ਹੁੰਦੀਆਂ ਜੀ, ਇਹੋ ਜਿਹੀਆਂ ਮੱਝਾਂ ਦਾ ਕੋਈ ਪਤਾ ਨਹੀਂਗਾ ਕਿੰਨਾ ਕੁ ਬਣਨ।
ਹਾਂਜੀ, ਹਾਂ
ਤੇ ਮੱਝ ਦੋਸਤੋ ਮੀਡੀਅਮ ਹਾਈਟ ਦੇ ਵਿੱਚ ਆ, ਤੇ ਵੀਰਾਂ ਦਾ ਵੀ ਜਿੰਨੇ ਦੀ ਮੈਨੂੰ ਤਾਂ ਵੀ ਦੇਣੀ ਉਹਨੇ ਦੀ ਦੇ ਦਈਏ। ਆ ਦੋ ਕੁ ਕਿਲੋ ਦੁੱਧ ਆ, ਤਸੱਲੀ ਕਰਨ ਜੋਗਾ ਦੁੱਧ ਪੂਰਾ, ਤੇ ਅੱਠਾਂ ਮਹੀਨਿਆਂ ਦੀ ਗੱਭਣ ਆ। ਜਿਹੜੇ ਵੀਰ ਨੂੰ ਸੂਤ ਬੈਠੂਗਾ ਰੇਟ ਭਾਅ ਪੜਤਾ ਵੈਸੇ ਤਾਂ ਜਾਇਜ਼ ਹੀ ਆ, ਪੰਤਾਲੀ ਹਜ਼ਾਰ ਆਪਾਂ ਪਹਿਲਾਂ ਹੀ ਕਹਿ ਤਾ ਬਿਨਾਂ ਪੁੱਛੇ। ਬਾਕੀ ਅੱਗੇ ਹਰ ਇੱਕ ਭੈਣ ਭਰਾ ਦੀ ਖਰੀਦਦਾਰ ਵੀਰ ਦੀ ਇੱਛਾ ਨੇ, ਠੀਕ ਆ। ਮੂੰਹ ਮੱਥਾ ਫੇਸ ਕੁਆਲਿਟੀ ਤੋੜ ਕੇ ਤਸੱਲੀ ਨਾਲ ਦਿਖਾ ਦਿੰਦੇ ਆ। ਤੇ ਭਾਰੀ ਆ, ਵਜਨ ਲੋਡ ਫੁੱਲ ਆ। ਪੇਟ ਵਾਲੇ ਪਾਸੇ ਵੇਖੋਗੇ ਤੇ ਭਾਰਾ ਪੇਟ ਆ ਪੂਰਾ। ਤੇ ਆਹ ਵੇਖ ਸਕਦੇ ਹੋ ਜੀ, ਆਹ ਦੇਖੋ, ਠੀਕ ਆ। ਬਾਕੀ ਬਣਦੀ ਬੁਣਦੀ ਬਈ ਜਾਂਦਾ ਵੀ ਪੂਰੀ ਆ, ਜਦੋਂ ਸਮਾਂ ਆਉਂਦਾ ਨਾ ਤਿਆਰੀ ਦਾ ਤੇ ਬਣਦੀ ਬੁਣਦੀ ਪੂਰੀ ਕੌਂਲੀ ਹੁੰਦੀ ਆ, ਬਣ ਬਣ ਕੇ ਇੰਨਾ ਲੇਵਾ ਦੋਸਤੋ ਬਣਾਉਂਦੀ ਆ, ਠੀਕ ਆ। ਤੇ ਹੁਣ ਵੀ ਤੁਸੀਂ ਵੇਖ ਸਕਦੇ ਹੋ ਦੋਸਤੋ, ਮਹੀਨਾ ਪਿੱਛੇ ਡੇਢ ਰਹਿ ਗਿਆ, ਪੌਣੇ ਦੋ ਮਹੀਨਾ ਡੇਢ ਕਦੇ ਲਾਗੇ ਤਾਗੇ ਰਹਿ ਗਿਆ, ਫਿਰ ਵੀ ਮਿਲੀ ਜਾਂਦੀ ਆ ਦੋ ਕਿੱਲੋ ਫਿਰ ਵੀ ਧਾਰਾਂ, ਠੀਕ ਆ। ਅੱਛਾ ਗੁਰ ਲਫਟੈਨ ਭਾਈ, ਪਸ਼ੂ ਅੱਜ ਆਪਣੇ ਕੋਲ ਇਹੋ ਪੰਜ ਸੀਗੇ ਵੀਰੇ, ਠੀਕ ਆ।
ਹਾਂਜੀ, ਪੰਜ ਪਹੂ ਵੀਰ ਜੀ ਅੱਜ ਆਪਣੇ ਕੋਲ।
ਤੇ ਚਲੋ ਬਾਕੀ ਹੋਰ ਵੀ ਜੇ ਹੋ ਸਕਿਆ ਜਿੰਨਾ ਕੁ ਉਹ ਮਾਣ ਤਾਣ ਦੋਸਤੋ ਤੁਹਾਡਾ ਜ਼ਰੂਰ ਕੀਤਾ ਜਾਊਗਾ, ਕਿਉਂਕਿ ਇਸ ਘਰੋਂ ਜਿੰਨੇ ਵੀ ਵੀਰ ਆਏ ਨੇ।
ਬਾਕੀ ਵੀਰ ਜੀ ਇੱਕ ਵੀਰਾਂ ਦਾ ਰਿਕੁਐਸਟ ਆ ਵੀ ਵੀਰ ਜਿਹੜਾ ਕੋਈ ਫੋਨ ਕਰਦਾ ਨਾ ਪਹੂ ਆਪਣਾ ਇੱਕ ਰੀਝ ਨਾਲ ਵੀਡੀਓ ਵੇਖ ਕੇ ਟੋਲਿਆ ਕਰੇ, ਤੇ ਉਹ ਵੀਰ ਜਦੋਂ ਵੀਡੀਓ ਡੰਗਰ ਪਸੰਦ ਆ ਗਿਆ, ਸੌਦਾ ਬਹਿ ਗਿਆ ਹੈ, ਉਹ ਵੀਡੀਓ ਸਾਈ ਪਾ ਦਿਆ ਕਰੇ।
ਹਾਂ ਹਾਂ ਹੂੰ
ਜਦੋਂ ਸਾਈ ਪਾਉਂਦਾ ਫਿਰ ਡੰਗਰ ਪੱਕਾ ਹੋ ਜਾਂਦਾ ਵੀਰ ਦਾ।
ਹੂੰ
ਫਿਰ ਹੋਰ ਕਿਸੇ ਨੂੰ ਵੀਰ ਨੂੰ ਜਦੋਂ ਫੋਨ ਆਉਂਦਾ ਉਹ ਪਹੂ ਦਾ, ਫਿਰ ਉਹਨਾਂ ਨੂੰ ਕਹਿ ਵੀ ਨਹੀਂ ਵੀਰ ਜੀ ਉਹਦੀ ਸਾਈ ਆ ਗਈ ਉਹ ਪਹੂ ਦੀ।
ਆ ਗਈ।
ਹਾਂਜੀ, ਕਿਉਂ ਵੀ ਇਹ ਜਦੋਂ ਵੀਡੀਓ ਚੱਲਦੀ ਆ ਆਪਾਂ ਇੱਕ ਜਣਾ ਦਾ ਵੇਹਦਾ ਨਹੀਂ ਵੀ ਹਜ਼ਾਰਾਂ ਹੀ ਵੀਰ ਆਪਣੇ ਵੇਖਣ ਵਾਲੇ ਆ, ਚਲੋ ਮਹਾਰਾਜ ਚਾਹਣ ਵਾਲੇ ਆ ਆਪਾਂ ਨੂੰ।
ਹਾਂ, ਬਿਲਕੁਲ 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 ਬਿਲਕੁਲ
ਹਾਂਜੀ, ਇਹ ਚੱਕਰ ਆ। ਤੁਹਾਡੇ ਸਦਕਾ ਬਹੁਤ ਦੁਨੀਆ ਦਾ ਪਿਆਰ ਮਿਲਦਾ।
ਬਿਲਕੁਲ।
ਆ ਜਿਹੜੇ ਸੀ ਇਹ ਆਂਦੇ ਵੀ ਨਾਨਾ ਸਾਨੂੰ ਵੀਡੀਓ 'ਚ ਲਿਆਉਂਦਾ ਸੀ ਤੇ ਤੁਸੀਂ ਸਾਨੂੰ ਵੀਡੀਓ 'ਚ ਨਹੀਂ ਲਿਆਉਂਦੇ।
ਹਾਂ, ਅੱਛਾ ਅੱਛਾ, ਮੈਂ ਠੀਕ ਹੈ, ਠੀਕ ਹੈ।
ਤੇ ਮੈਂ ਕਿਹਾ ਵੀ ਚਲੋ ਅੱਜ ਹੋ ਜਾਓ ਤਿਆਰ, ਵੀਰ ਨੂੰ ਫਿਰ ਸੱਦਿਆ।
ਇਹ ਭਾਉ ਫ਼ਤਹਿ ਸਿੰਘ ਨੇ ਇੱਕ ਨੂੰ ਸੱਜੇ ਤੇ ਇੱਕ ਨੂੰ ਖੱਬੇ ਚੁੱਕਿਆ ਹੁੰਦਾ ਸੀਗਾ।
ਹਾਂਜੀ
ਠੀਕ ਹੈ, ਤੇ ਚਲੋ ਦਾਦਾ ਸੀਗਾ ਤੇ ਨਾਨਾ ਸੀ ਇਹਨਾਂ ਦਾ, ਹਨਾ?
ਹਾਂਜੀ ਹਾਂ, ਨਾਨਾ ਹੀ ਇਹਨਾਂ ਦਾ।
ਨਾਨਾ ਸੀਗਾ ਤੇ ਪਿਆਰ ਕਾਫੀ ਜਿਹੜਾ ਆ।
ਇਹ ਆ ਵੀ ਜੀ ਤਿੰਨਾਂ ਸਾਲਾਂ ਦਾ ਏ, ਇਹਨੂੰ ਕੀ ਇਹ ਸਮਝਿਆ, ਤੇ ਇਹ ਇਹਦਾ ਨਾਨੇ ਨਾਲ ਇੰਨਾ ਪਿਆਰ ਸੀ ਵੀ ਸਾਰੀ ਦਿਹਾੜੀ ਨਾਨਾ ਨਾਨਾ ਕਰਦਾ ਸੀ, ਥੱਕਦਾ ਜੀ ਵੀ।
ਬਿਲਕੁਲ ਜੀ, ਬਿਲਕੁਲ ਬਿਲਕੁਲ
ਉਹਨੂੰ ਵੀ ਡੇਢ ਸਾਲ ਹੋ ਚੱਲਿਆ ਡੈਡੀ ਨੂੰ ਡੈਥ ਹੋਈ ਨੂੰ, ਤੇ ਅਜੇ ਤੱਕ ਨਹੀਂ ਇਹ ਭੁੱਲਦਾ ਉਹਨੂੰ।
ਬਿਲਕੁਲ ਹੋਈ ਬਿਲਕੁਲ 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 ਜੀ, ਬਿਲਕੁਲ।
ਹਾਂਜੀ, ਬਹੁਤ ਜ਼ਿਆਦਾ ਹੀ।
ਨਹੀਂ, ਬੱਚਿਆਂ ਦਾ ਕਾਫੀ ਪਿਆਰ ਹੈ ਜੀ, ਜਿਹੜਾ ਲਾਡ ਉਹਨਾਂ ਲਡਾਉਣਾ ਹੁੰਦਾ ਨਾ ਜੀ, ਉਹ ਨਹੀਂ ਮਿਲਣਾ ਗਾ।
ਹਾਂਜੀ, ਉਹਨੇ ਪੱਠੇ ਵੱਢਣ ਜਾਣਾ, ਚੁੱਕ ਕੇ ਨਾਲ ਲੈ ਜਾਣੇ, ਪੈਲੀ ਤੱਪੜ ਵਿਛਾ ਕੇ ਉੱਤੇ ਬਾਹ ਲੈਣੇ।
ਤੇ ਹਾਂ ਹਾਂ,
ਹੈਂ, ਇਹ ਕੁਝ ਇਹੋ ਕੋਈ ਨਿਆਣੇ ਲੱਭਦੇ ਆ।
ਇਹੋ ਕੁਛ ਹੀ, ਇਹੋ ਕੁਛ।
ਹਾਂਜੀ, ਤੋਰਾ ਫੇਰਾ ਭਾਲਦੇ ਆ।
ਤੋਰਾ ਫੇਰਾ ਭਾਲਦੇ ਬਾਹਰ ਕੋਈ ਨਾ ਕੋਈ ਲਿਜਾਣ ਵਾਲਾ ਹੋਵੇ।
ਬਾਕੀ ਇਹ ਨਿਆਣੇ ਪਿਆਰ ਦੇ ਭੁੱਖੇ ਵੀ ਜੀ।
ਤੇ ਬਿਲਕੁਲ। ਤੇ ਲਫਟੈਨ ਬੋਲ ਕੇ ਨੰਬਰ ਵੀਰੇ।
ਹਾਂਜੀ, ਨੰਬਰ ਵੀ ਜੀ ਬਾਹਠ ਤਿੰਨ ਚੁਰਾਨਵੇਂ ਜ਼ੀਰੋ ਸੰਤਾਲੀ ਜ਼ੀਰੋ ਨੌ, ਪਿੰਡ ਆਸਲ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਹਾਂ, ਠੀਕ ਹੈ ਜੀ, ਬਿਲਕੁਲ ਬਿਲਕੁਲ, ਠੀਕ ਹੈ ਜੀ।
ਹਾਂਜੀ।
ਸੋ ਦੋਸਤੋ, ਇਹ ਸਨ ਮੇਰੇ ਨਾਲ ਵੀਰ ਗੁਰ ਲਫਟੈਨ ਤੇ ਪਿੰਡ ਆਸਲ ਤੋਂ ਅੱਜ ਦੋਸਤੋ ਆਪਣੀ ਖਾਸ ਵਿਜ਼ਿਟ ਸੀਗੀ ਜੀ। ਪਸ਼ੂ ਪੰਜ ਦਿਖਾਤੇ ਆ, ਜਿਹੜਾ ਕਿਸੇ ਵੀਰ ਨੂੰ ਐਨੀਮਲ ਪਸੰਦ ਆਊਗਾ ਭਾਅ ਪੜ ਤੇ ਰੇਟ ਵਾਲਾ, ਉਹਦੀ ਸਪੈਸ਼ਲ ਤੁਸੀਂ ਖਾਸ ਤੌਰ ਤੇ ਗੱਲਬਾਤ ਅੱਜ ਦਿੱਤੇ ਗਏ ਨੰਬਰਾਂ ਤੇ ਕਰ ਸਕਦੇ ਹੋ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।